ਮੈਂ ਪਹਿਲਾਂ ਵੀ ਕਹਿੰਦਾ ਹੁੰਦਾ ਸੀਗਾ ਵੀ ਜਿੰਨਾ ਚਿਰ ਮੇਰੀ ਜਾਨ 'ਚ ਜਾਨ ਹੈ, ਮੇਰੇ ਸਾਹ ਸਾਹ, ਮੈਂ ਲੜੂੰਗਾ ਇਹਨਾਂ ਨੂੰ ਹੋਰ। ਮੈਂ ਸੋਚਦਾ ਹਜੇ ਤਾਂ ਫਸਟ ਸਟੈਪ ਹੈ ਜਸਟਿਸ ਦਾ, ਹਜੇ ਜਸਟਿਸ ਹੋਣ ਵਾਲਾ ਪਿਆ, ਹਜੇ ਹੋਇਆ ਨਹੀਂ ਚੱਜ ਨਾਲ।
ਠੀਕ ਹੈ, ਹਾਂਜੀ।
ਫੈਸਲਾ ਸੈਟੀਸਫੈਕਟਰੀ ਹੈ, ਲਾਈਫ ਇੰਪ੍ਰਿਜ਼ਨਮੈਂਟ ਸੁਣਾਈ ਗਈ ਹੈ ਫਾਰ their act, ਠੀਕ ਹੈ। ਤੋਂ ਬਾਕੀ ਜੋ ਤਿੰਨ ਅਕਿਊਜ਼ਡ ਨੇ, ਜੋ ਇਸ ਚ ਕਨਸਪੀਰੇਟਰਸ ਬਰੀ ਕੀਤੇ ਗਏ ਸੀਗੇ, ਉਹ ਜਜਮੈਂਟ ਆਉਣ ਤੋਂ ਬਾਅਦ ਦੇਖਿਆ ਜਾਏਗਾ ਕਿ ਉਹਨਾਂ ਨੂੰ ਆਪਣਾ ਉਹਨਾਂ ਲਈ ਅਪੀਲ ਦਾਇਰ ਕਰਨੀ ਹੈ ਤਾਂ ਉਹਨਾਂ ਦਾ ਕੀ ਰੋਲ।
ਕੀ ਹਾਈ ਕੋਰਟ ਦਾ ਮੂਵ ਕੀਤਾ ਜਾਵੇਗਾ ਧਨੋਆ ਸਾਹਿਬ, ਜਿਸ ਤਰੀਕੇ ਨਾਲ ਤਿੰਨ ਜਿਹੜੇ ਅਮਿਤ ਡਾਗਰ ਹੋ ਗਿਆ, ਕੌਸ਼ਲ ਚੌਧਰੀ ਹੋ ਗਿਆ, ਤਮਾਮ ਜਿਹੜੇ ਬਾਕੀ ਦੇ ਜਿਹੜੇ?
ਥੋੜਾ ਥੋੜਾ ਹਾਂਜੀ, ਉਹਦੇ ਵਿੱਚ ਜਿਹੜਾ ਕੰਪਲੇਨੈਂਟ ਹੈ, ਉਹ ਵੀ ਹਾਈ ਕੋਰਟ ਆਪਣੀ ਜਿਹੜੀ ਆਨਰੇਬਲ ਹਾਈ ਕੋਰਟ ਦੇ ਵਿੱਚ ਆਪਣੀ ਅਪੀਲ ਦਾਇਰ ਕਰੇਗਾ, ਠੀਕ ਹੈ। ਤੇ ਪਲੱਸ ਜੇ ਇਹ ਅਪੀਲ ਦਾਇਰ ਕਰਨਗੇ ਤਾਂ ਉਹਨਾਂ ਨੂੰ ਅਸੀਂ we will oppose it. Sir, ਇਹ ਬੜਾ ਸੈਟੀਸਫੈਕਟਰੀ ਡਿਸੀਜਨ ਹੈ। ਜਜਮੈਂਟ ਜਿਹੜੀ ਹੈ ਐਜ਼ ਪਰ ਫੈਕਟਸ ਹੈ। ਤਿੰਨੋਂ ਅਕਿਊਜ਼ਡ ਨੂੰ ਲਾਈਫ ਇੰਪ੍ਰਿਜ਼ਨਮੈਂਟ ਸਜ਼ਾ ਕੀਤੀ ਗਈ 302 ਵਿੱਚ ਤੇ 2-2 ਲੱਖ ਰੁਪਇਆ ਜੁਰਮਾਨਾ, ਔਰ ਜੋ ਆਰਮਜ਼ ਐਕਟ ਦੇ ਵਿੱਚ 7-7 ਸਾਲ ਸਜ਼ਾ ਤੇ 482 ਵਿੱਚ 1 ਸਾਲ ਸਜ਼ਾ ਕੀਤੀ ਗਈ। We are satisfied with the verdict.
Sir, ਅੱਜ ਜਿਹੜੀ ਜਿਹੜੀ ਸਜ਼ਾ ਸੁਣਾਈ ਗਈ ਹੈ, ਤੁਸੀਂ ਕਾਫੀ ਲੰਬੀ ਚੌੜੀ ਬਹਿਸ ਕੀ, ਸਾਰੀ ਚੀਜ਼ਾਂ ਦੱਸੀ ਹੈ। ਕਿਸ ਤਰ੍ਹਾਂ ਦਾ ਜਿਹੜਾ ਹੈਗਾ ਤੁਸੀਂ ਤੱਥ ਰੱਖੇ ਸੀਗੇ ਇਸ ਗੱਲ ਨੂੰ?
ਇਹ ਤੱਥ ਰੱਖੇ ਗਏ ਸੀਗੇ ਕਿ it was not a normal murder, ਇਹ ਇੱਕ ਗਰੂਸਮ ਮਰਡਰ ਸੀਗਾ। 15 ਬੁਲਟ ਸ਼ਾਟਸ ਉਹਦੀ ਬਾਡੀ 'ਚ ਇਹਨਾਂ ਨੇ ਮਾਰੇ ਸੀਗੇ, ਜੋ 13 ਬੁਲਟ ਸ਼ਾਟ ਉਹਦੀ ਬਾਡੀ 'ਚੋਂ ਅਕ੍ਰੋਸ ਹੋ ਗਏ ਸੀਗੇ ਤੇ ਦੋ ਬਾਡੀ ਸੀਗੇ ਤੇ ਡੇ ਲਾਈਟ ਮਰਡਰ ਸੀਗਾ ਤੇ ਵਿਦਆਊਟ ਪ੍ਰੋਵੋਕੇਸ਼ਨ ਸੀਗਾ। ਉਸ ਟਾਈਮ ਉਹਨੇ ਹੱਥਾਂ ਸੀ, ਉਹਨੇ ਕਿਸੇ ਨੂੰ ਕੁਝ ਨਹੀਂ ਕਿਹਾ। ਇਸ ਕਰਕੇ ਅਸੀਂ ਕਿਹਾ ਸੀ ਕਿ ਵਿਕਰਮਜੀਤ ਸਿੰਘ ਮਿੱਡੂਖੇੜਾ ਦੇ ਜਿਹੜੇ ਮਰਡਰ ਦੀ ਸਜ਼ਾ ਵੱਧ ਤੋਂ ਵੱਧ ਹੋਣੀ ਚਾਹੀਦੀ।
ਠੀਕ ਹੈ, ਅਜੇ ਜੀ ਨਾਲ
ਧਨੋਆ ਸਾਹਿਬ, ਇੱਕ ਹੋਰ ਦੱਸੋ, ਇਹਦੇ ਵਿੱਚ ਜਿਹੜੇ ਹੋਰ ਆਰੋਪੀ ਫਰਾਰ ਹੈਗੇ, ਉਹਨਾਂ ਵਾਸਤੇ ਕੀ ਆਰਡਰ ਕੀਤੇ ਗਿਆ?
ਉਹਨਾਂ ਬਾਰੇ ਆਨਰੇਬਲ ਕੋਰਟ ਨੇ ਆਰਡਰ ਕੀਤਾ ਹੈ ਕਿ ਬਾਕੀ ਜਜਮੈਂਟ ਆਉਂਦੀ ਹੈ, ਜਜਮੈਂਟ ਤੋਂ ਕਲੀਅਰ ਹੋ ਜਾਏਗਾ। ਆਨਰੇਬਲ ਕੋਰਟ ਨੇ ਇਹ ਆਰਡਰ ਕੀਤਾ ਹੈ, ਡੀਜੀਪੀ ਸਾਹਿਬ ਨੂੰ ਡਾਇਰੈਕਸ਼ਨਸ ਕੀਤੀਆਂ ਨੇ ਕਿ ਉਹਨਾਂ ਦੇ ਲਈ ਜਿਹੜੀ ਇਨਵੈਸਟੀਗੇਸ਼ਨ ਆ ਜਾਂ ਉਹਨਾਂ ਨੂੰ ਬੁਲਾਉਣਾ, ਉਹ ਐਕਸਪੀਡਾਈਟ ਕੀਤਾ ਜਾਵੇ।
2021 ਤੋਂ ਲੈ ਕੇ ਹੁਣ ਜੇ ਅਸੀਂ ਗੱਲ ਕਰ ਲਈਏ 2025।
ਉਹ ਤਾਂ ਦੇਖੋ ਜੀ, ਉਹ ਤਾਂ ਮੇਰਾ ਫਰਜ਼ ਸੀ, ਮੈਂ ਲੜਨਾ ਤੇ ਅਖੀਰ ਦੇ ਦਮ ਤਾਈਂ ਲੜੂੰਗਾ। ਜਿਵੇਂ ਮੈਂ ਪਹਿਲਾਂ ਵੀ ਕਹਿੰਦਾ ਹੁੰਦਾ ਸੀਗਾ ਵੀ ਜਿੰਨਾ ਚਿਰ ਮੇਰੀ ਜਾਨ 'ਚ ਜਾਨ ਹੈ, ਮੇਰੇ ਸਾਹ ਸਾਹ, ਮੈਂ ਲੜੂੰਗਾ ਇਹਨਾਂ ਨੂੰ ਹੋਰ। ਮੈਂ ਸੋਚਦਾ ਹਜੇ ਤਾਂ ਫਸਟ ਸਟੈਪ ਹੈ ਜਸਟਿਸ ਦਾ, ਹਜੇ ਜਸਟਿਸ ਹੋਣ ਵਾਲਾ ਪਿਆ, ਹਜੇ ਹੋਇਆ ਨਹੀਂ ਚੱਜ ਨਾਲ।
ਠੀਕ ਹੈ, ਹਾਂਜੀ।
ਫੈਸਲਾ ਸੈਟੀਸਫੈਕਟਰੀ ਹੈ, ਲਾਈਫ ਇੰਪ੍ਰਿਜ਼ਨਮੈਂਟ ਸੁਣਾਈ ਗਈ ਹੈ ਫਾਰ their act, ਠੀਕ ਹੈ। ਤੋਂ ਬਾਕੀ ਜੋ ਤਿੰਨ ਅਕਿਊਜ਼ਡ ਨੇ, ਜੋ ਇਸ ਚ ਕਨਸਪੀਰੇਟਰਸ ਬਰੀ ਕੀਤੇ ਗਏ ਸੀਗੇ, ਉਹ ਜਜਮੈਂਟ ਆਉਣ ਤੋਂ ਬਾਅਦ ਦੇਖਿਆ ਜਾਏਗਾ ਕਿ ਉਹਨਾਂ ਨੂੰ ਆਪਣਾ ਉਹਨਾਂ ਲਈ ਅਪੀਲ ਦਾਇਰ ਕਰਨੀ ਹੈ ਤਾਂ ਉਹਨਾਂ ਦਾ ਕੀ ਰੋਲ।
ਕੀ ਹਾਈ ਕੋਰਟ ਦਾ ਮੂਵ ਕੀਤਾ ਜਾਵੇਗਾ ਧਨੋਆ ਸਾਹਿਬ, ਜਿਸ ਤਰੀਕੇ ਨਾਲ ਤਿੰਨ ਜਿਹੜੇ ਅਮਿਤ ਡਾਗਰ ਹੋ ਗਿਆ, ਕੌਸ਼ਲ ਚੌਧਰੀ ਹੋ ਗਿਆ, ਤਮਾਮ ਜਿਹੜੇ ਬਾਕੀ ਦੇ ਜਿਹੜੇ?
ਥੋੜਾ ਥੋੜਾ ਹਾਂਜੀ, ਉਹਦੇ ਵਿੱਚ ਜਿਹੜਾ ਕੰਪਲੇਨੈਂਟ ਹੈ, ਉਹ ਵੀ ਹਾਈ ਕੋਰਟ ਆਪਣੀ ਜਿਹੜੀ ਆਨਰੇਬਲ ਹਾਈ ਕੋਰਟ ਦੇ ਵਿੱਚ ਆਪਣੀ ਅਪੀਲ ਦਾਇਰ ਕਰੇਗਾ, ਠੀਕ ਹੈ। ਤੇ ਪਲੱਸ ਜੇ ਇਹ ਅਪੀਲ ਦਾਇਰ ਕਰਨਗੇ ਤਾਂ ਉਹਨਾਂ ਨੂੰ ਅਸੀਂ we will oppose it. Sir, ਇਹ ਬੜਾ ਸੈਟੀਸਫੈਕਟਰੀ ਡਿਸੀਜਨ ਹੈ। ਜਜਮੈਂਟ ਜਿਹੜੀ ਹੈ ਐਜ਼ ਪਰ ਫੈਕਟਸ ਹੈ। ਤਿੰਨੋਂ ਅਕਿਊਜ਼ਡ ਨੂੰ ਲਾਈਫ ਇੰਪ੍ਰਿਜ਼ਨਮੈਂਟ ਸਜ਼ਾ ਕੀਤੀ ਗਈ 302 ਵਿੱਚ ਤੇ 2-2 ਲੱਖ ਰੁਪਇਆ ਜੁਰਮਾਨਾ, ਔਰ ਜੋ ਆਰਮਜ਼ ਐਕਟ ਦੇ ਵਿੱਚ 7-7 ਸਾਲ ਸਜ਼ਾ ਤੇ 482 ਵਿੱਚ 1 ਸਾਲ ਸਜ਼ਾ ਕੀਤੀ ਗਈ। We are satisfied with the verdict.
Sir, ਅੱਜ ਜਿਹੜੀ ਸਜ਼ਾ ਸੀਗੀ ਇਸ ਗੱਲ ਨੂੰ?
ਇਹ ਤੱਥ ਰੱਖੇ ਗਏ ਸੀਗੇ ਕਿ it was not a normal murder, ਇਹ ਇੱਕ ਗਰੂਸਮ ਮਰਡਰ ਸੀਗਾ। 15 ਬੁਲਟ ਸ਼ਾਟਸ ਉਹਦੀ ਬਾਡੀ 'ਚ ਇਹਨਾਂ ਨੇ ਮਾਰੇ ਸੀਗੇ, ਜੋ 13 ਬੁਲਟ ਸ਼ਾਟ ਉਹਦੀ ਬਾਡੀ 'ਚੋਂ ਅਕ੍ਰੋਸ ਹੋ ਗਏ ਸੀਗੇ ਤੇ ਦੋ ਬਾਡੀ ਸੀਗੇ ਤੇ ਡੇ ਲਾਈਟ ਮਰਡਰ ਸੀਗਾ ਤੇ ਵਿਦਆਊਟ ਪ੍ਰੋਵੋਕੇਸ਼ਨ ਸੀਗਾ। ਉਸ ਟਾਈਮ ਉਹਨੇ ਨਿਹੱਥਾ ਸੀ, ਉਹਨੇ ਕਿਸੇ ਨੂੰ ਕੁਝ ਨਹੀਂ ਕਿਹਾ। ਇਸ ਕਰਕੇ ਅਸੀਂ ਕਿਹਾ ਸੀ ਕਿ ਵਿਕਰਮਜੀਤ ਸਿੰਘ ਮਿੱਡੂਖੇੜਾ ਦੇ ਜਿਹੜੇ ਮਰਡਰ ਦੀ ਸਜ਼ਾ ਵੱਧ ਤੋਂ ਵੱਧ ਹੋਣੀ ਚਾਹੀਦੀ।
ਧਨੋਆ ਸਾਹਿਬ, ਇਹਦੇ ਧਨੋਆ ਸਾਹਿਬ, ਇੱਕ ਹੋਰ ਦੱਸੋ, ਇਹਦੇ ਵਿੱਚ ਜਿਹੜੇ ਹੋਰ ਆਰੋਪੀ ਫਰਾਰ ਹੈਗੇ, ਉਹਨਾਂ ਵਾਸਤੇ ਕੀ ਆਰਡਰ
ਠੀਕ ਹੈ, ਅਜੇ ਜੀ ਨਾਲ
ਉਹਨਾਂ ਬਾਰੇ ਆਨਰੇਬਲ ਕੋਰਟ ਨੇ ਆਰਡਰ ਕੀਤਾ ਕਿ ਬਾਕੀ ਜਜਮੈਂਟ ਆਉਂਦੀ ਹੈ, ਜਜਮੈਂਟ ਤੋਂ ਕਲੀਅਰ ਹੋ ਜਾਏਗਾ।
ਕੀਤੇ ਗਿਆ?
ਆਨਰੇਬਲ ਕੋਰਟ ਨੇ ਇਹ ਆਰਡਰ ਕੀਤਾ ਹੈ, ਡੀਜੀਪੀ ਸਾਹਿਬ ਨੂੰ ਡਾਇਰੈਕਸ਼ਨਸ ਕੀਤੀਆਂ ਨੇ ਕਿ ਉਹਨਾਂ ਦੇ ਲਈ ਜਿਹੜੀ ਇਨਵੈਸਟੀਗੇਸ਼ਨ ਆ ਜਾਂ ਉਹਨਾਂ ਨੂੰ ਬੁਲਾਉਣਾ, ਉਹ ਐਕਸਪੀਡਾਈਟ ਕੀਤਾ ਜਾਵੇ।
2021 ਤੋਂ ਲੈ ਕੇ ਹੁਣ ਜੇ ਅਸੀਂ ਗੱਲ ਕਰ ਲਈਏ 2025।
ਉਹ ਤਾਂ ਦੇਖੋ ਜੀ, ਉਹ ਤਾਂ ਮੇਰਾ ਫਰਜ਼ ਸੀ ਮੈਂ ਲੜਨਾ ਤੇ ਅਖੀਰ ਦੇ ਦਮ ਤਾਈਂ ਲੜੂੰਗਾ। ਜਿਵੇਂ ਮੈਂ ਪਹਿਲਾਂ ਵੀ ਕਹਿੰਦਾ ਹੁੰਦਾ ਸੀਗਾ ਵੀ ਜਿੰਨਾ ਚਿਰ ਮੇਰੀ ਜਾਨ 'ਚ ਜਾਨ ਹੈ, ਮੇਰੇ ਸਾਹ ਸਾਹ, ਮੈਂ ਲੜੂੰਗਾ ਇਹਨਾਂ ਨੂੰ ਹੋਰ। ਮੈਂ ਸੋਚਦਾ ਹਜੇ ਤਾਂ ਫਸਟ ਸਟੈਪ ਹੈ ਜਸਟਿਸ ਦਾ, ਹਜੇ ਜਸਟਿਸ ਹੋਣ ਵਾਲਾ ਪਿਆ, ਹਜੇ ਹੋਇਆ ਨਹੀਂ ਚੱਜ ਨਾਲ।
ਠੀਕ ਹੈ, ਹਾਂਜੀ
ਫੈਸਲਾ ਸੈਟੀਸਫੈਕਟਰੀ ਹੈ, ਲਾਈਫ ਇੰਪ੍ਰਿਜ਼ਨਮੈਂਟ ਸੁਣਾਈ ਗਈ ਹੈ ਫਾਰ their act, ਠੀਕ ਹੈ। ਤੋਂ ਬਾਕੀ ਜੋ ਤਿੰਨ ਅਕਿਊਜ਼ਡ ਨੇ, ਜੋ ਇਸ ਚ ਕਨਸਪੀਰੇਟਰਸ ਬਰੀ ਕੀਤੇ ਗਏ ਸੀਗੇ, ਉਹ ਜਜਮੈਂਟ ਆਉਣ ਤੋਂ ਬਾਅਦ ਦੇਖਿਆ ਜਾਏਗਾ ਕਿ ਉਹਨਾਂ ਨੂੰ ਆਪਣਾ ਉਹਨਾਂ ਲਈ ਅਪੀਲ ਦਾਇਰ ਕਰਨੀ ਹੈ ਤਾਂ ਉਹਨਾਂ ਦਾ ਕੀ ਰੋਲ।
ਕੀ ਹਾਈ ਕੋਰਟ ਦਾ ਮੂਵ ਕੀਤਾ ਜਾਵੇਗਾ ਧਨੋਆ ਸਾਹਿਬ, ਜਿਸ ਤਰੀਕੇ ਨਾਲ ਤਿੰਨ ਜਿਹੜੇ ਅਮਿਤ ਡਾਗਰ ਹੋ ਗਿਆ, ਕੌਸ਼ਲ ਚੌਧਰੀ ਹੋ ਗਿਆ, ਤਮਾਮ ਜਿਹੜੇ ਬਾਕੀ ਦੇ ਜਿਹੜੇ?
ਥੋੜਾ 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 ਹਾਂਜੀ, ਉਹਦੇ ਵਿੱਚ ਜਿਹੜਾ ਕੰਪਲੇਨੈਂਟ ਹੈ, ਉਹ ਵੀ ਹਾਈ ਕੋਰਟ ਆਪਣੀ ਜਿਹੜੀ ਆਨਰੇਬਲ ਹਾਈ ਕੋਰਟ ਦੇ ਵਿੱਚ ਆਪਣੀ ਅਪੀਲ ਦਾਇਰ ਕਰੇਗਾ, ਠੀਕ ਹੈ। ਤੇ ਪਲੱਸ ਜੇ ਇਹ ਅਪੀਲ ਦਾਇਰ ਕਰਨਗੇ ਤਾਂ ਉਹਨਾਂ ਨੂੰ ਅਸੀਂ ਵੀ will oppose it. Sir, ਇਹ ਬੜਾ ਸੈਟੀਸਫੈਕਟਰੀ ਡਿਸੀਜਨ ਹੈ। ਜਜਮੈਂਟ ਜਿਹੜੀ ਹੈ ਐਜ਼ ਪਰ ਫੈਕਟਸ ਹੈ। ਤਿੰਨੋਂ ਅਕਿਊਜ਼ਡ ਨੂੰ ਲਾਈਫ ਇੰਪ੍ਰਿਜ਼ਨਮੈਂਟ ਸਜ਼ਾ ਕੀਤੀ ਗਈ 302 ਵਿੱਚ ਤੇ 2-2 ਲੱਖ ਰੁਪਇਆ ਜੁਰਮਾਨਾ, ਔਰ ਜੋ ਆਰਮਜ਼ ਐਕਟ ਦੇ ਵਿੱਚ 7-7 ਸਾਲ ਸਜ਼ਾ ਤੇ 482 ਵਿੱਚ 1 ਸਾਲ ਸਜ਼ਾ ਕੀਤੀ ਗਈ। We are satisfied with the verdict.
Sir, ਅੱਜ ਜਿਹੜੀ ਸਜ਼ਾ ਸੁਣਾਈ ਗਈ ਹੈ, ਤੁਸੀਂ ਕਾਫੀ ਲੰਬੀ ਚੌੜੀ ਬਹਿਸ ਕੀ, ਸਾਰੀ ਚੀਜ਼ਾਂ ਦੱਸੀ ਹੈ, ਕਿਸ ਤਰ੍ਹਾਂ ਦਾ ਜਿਹੜਾ ਹੈਗਾ ਤੁਸੀਂ ਤੱਥ ਰੱਖੇ ਸੀਗੇ ਇਸ ਗੱਲ ਨੂੰ?
ਇਹ ਤੱਥ ਰੱਖੇ ਗਏ ਸੀਗੇ ਕਿ it was not a normal murder, ਇਹ ਇੱਕ ਗਰੂਸਮ ਮਰਡਰ ਸੀਗਾ। 15 ਬੁਲਟ ਸ਼ਾਟਸ ਉਹਦੀ ਬਾਡੀ 'ਚ ਇਹਨਾਂ ਨੇ ਮਾਰੇ ਸੀਗੇ, ਜੋ 13 ਬੁਲਟ ਸ਼ਾਟ ਉਹਦੀ ਬਾਡੀ 'ਚੋਂ ਅਕ੍ਰੋਸ ਹੋ ਗਏ ਸੀਗੇ ਤੇ ਦੋ ਬਾਡੀ ਸੀਗੇ ਤੇ ਡੇ ਲਾਈਟ ਮਰਡਰ ਸੀਗਾ ਤੇ ਵਿਦਆਊਟ ਪ੍ਰੋਵੋਕੇਸ਼ਨ ਸੀਗਾ। ਉਸ ਟਾਈਮ ਉਹਨੇ ਨਿਹੱਥਾ ਸੀ, ਉਹਨੇ ਕਿਸੇ ਨੂੰ ਕੁਝ ਨਹੀਂ ਕਿਹਾ। ਇਸ ਕਰਕੇ ਅਸੀਂ ਕਿਹਾ ਸੀ ਕਿ ਵਿਕਰਮਜੀਤ ਸਿੰਘ ਮਿੱਡੂਖੇੜਾ ਦੇ ਜਿਹੜੇ ਮਰਡਰ ਦੀ ਸਜ਼ਾ ਵੱਧ ਤੋਂ ਵੱਧ ਹੋਣੀ ਚਾਹੀਦੀ।
ਠੀਕ ਹੈ, ਅਜੇ ਜੀ ਨਾਲ
ਧਨੋਆ ਸਾਹਿਬ, ਇਹਦੇ ਧਨੋਆ ਸਾਹਿਬ, ਇੱਕ ਹੋਰ ਦੱਸੋ, ਇਹਦੇ ਵਿੱਚ ਜਿਹੜੇ ਹੋਰ ਆਰੋਪੀ ਫਰਾਰ ਹੈਗੇ, ਉਹਨਾਂ ਵਾਸਤੇ ਕੀ ਆਰਡਰ ਕੀਤੇ ਗਿਆ?
ਉਹਨਾਂ ਬਾਰੇ ਆਨਰੇਬਲ ਕੋਰਟ ਨੇ ਆਰਡਰ ਕੀਤਾ ਕਿ ਬਾਕੀ ਜਜਮੈਂਟ ਆਉਂਦੀ ਹੈ, ਜਜਮੈਂਟ ਤੋਂ ਕਲੀਅਰ ਹੋ ਜਾਏਗਾ। ਆਨਰੇਬਲ ਕੋਰਟ ਨੇ ਇਹ ਆਰਡਰ ਕੀਤਾ ਹੈ, ਡੀਜੀਪੀ ਸਾਹਿਬ ਨੂੰ ਡਾਇਰੈਕਸ਼ਨਸ ਕੀਤੀਆਂ ਨੇ ਕਿ ਉਹਨਾਂ ਦੇ ਲਈ ਜਿਹੜੀ ਇਨਵੈਸਟੀਗੇਸ਼ਨ ਆ ਜਾਂ ਉਹਨਾਂ ਨੂੰ ਬੁਲਾਉਣਾ, ਉਹ ਐਕਸਪੀਡਾਈਟ ਕੀਤਾ ਜਾਵੇ।
2021 ਤੋਂ ਲੈ ਕੇ ਹੁਣ ਜੇ ਅਸੀਂ ਗੱਲ ਕਰ ਲਈਏ 2025।
ਉਹ ਤਾਂ ਦੇਖੋ ਜੀ, ਉਹ ਤਾਂ ਮੇਰਾ ਫਰਜ਼ ਸੀ ਮੈਂ ਲੜਨਾ ਤੇ ਅਖੀਰ ਦੇ ਦਮ ਤਾਈਂ ਲੜੂੰਗਾ। ਜਿਵੇਂ ਮੈਂ ਪਹਿਲਾਂ ਵੀ ਕਹਿੰਦਾ ਹੁੰਦਾ ਸੀਗਾ ਵੀ ਜਿੰਨਾ ਚਿਰ ਮੇਰੀ ਜਾਨ 'ਚ ਜਾਨ ਹੈ, ਮੇਰੇ ਸਾਹ ਸਾਹ, ਮੈਂ ਲੜੂੰਗਾ ਇਹਨਾਂ ਨੂੰ ਹੋਰ। ਮੈਂ ਸੋਚਦਾ ਹਜੇ ਤਾਂ ਫਸਟ ਸਟੈਪ ਹੈ ਜਸਟਿਸ ਦਾ, ਹਜੇ ਜਸਟਿਸ ਹੋਣ ਵਾਲਾ ਪਿਆ, ਹਜੇ ਹੋਇਆ ਨਹੀਂ ਚੱਜ ਨਾਲ।
ਹਾਂਜੀ।
ਫੈਸਲਾ ਸੈਟੀਸਫੈਕਟਰੀ ਹੈ, ਲਾਈਫ ਇੰਪ੍ਰਿਜ਼ਨਮੈਂਟ ਸੁਣਾਈ ਗਈ ਹੈ ਫਾਰ their act, ਠੀਕ ਹੈ। ਤੋਂ ਬਾਕੀ ਜੋ ਤਿੰਨ ਅਕਿਊਜ਼ਡ ਨੇ, ਜੋ ਇਸ ਚ ਕਨਸਪੀਰੇਟਰਸ ਬਰੀ ਕੀਤੇ ਗਏ ਸੀਗੇ, ਉਹ ਜਜਮੈਂਟ ਆਉਣ ਤੋਂ ਬਾਅਦ ਦੇਖਿਆ ਜਾਏਗਾ ਕਿ ਉਹਨਾਂ ਨੂੰ ਆਪਣਾ ਉਹਨਾਂ ਲਈ ਅਪੀਲ ਦਾਇਰ ਕਰਨੀ ਹੈ ਤਾਂ ਉਹਨਾਂ ਦਾ ਕੀ ਰੋਲ।
ਕੀ ਹਾਈ ਕੋਰਟ ਦਾ ਮੂਵ ਕੀਤਾ ਜਾਵੇਗਾ ਧਨੋਆ ਸਾਹਿਬ, ਜਿਸ ਤਰੀਕੇ ਨਾਲ ਤਿੰਨ ਜਿਹੜੇ ਅਮਿਤ ਡਾਗਰ ਹੋ ਗਿਆ, ਕੌਸ਼ਲ ਚੌਧਰੀ ਹੋ ਗਿਆ, ਤਮਾਮ ਜਿਹੜੇ ਬਾਕੀ ਦੇ ਜਿਹੜੇ?
ਹਾਂਜੀ, ਉਹਦੇ ਵਿੱਚ ਜਿਹੜਾ ਕੰਪਲੇਨੈਂਟ ਹੈ, ਉਹ ਵੀ ਹਾਈ ਕੋਰਟ ਆਪਣੀ ਜਿਹੜੀ ਹੈ ਆਨਰੇਬਲ ਹਾਈ ਕੋਰਟ ਦੇ ਵਿੱਚ ਆਪਣੀ ਅਪੀਲ ਦਾਇਰ ਕਰੇਗਾ, ਠੀਕ ਹੈ। ਤੇ ਪਲੱਸ ਜੇ ਇਹ ਅਪੀਲ ਦਾਇਰ ਕਰਨਗੇ ਤਾਂ ਉਹਨਾਂ ਨੂੰ ਅਸੀਂ we will oppose it. Sir, ਇਹ ਬੜਾ ਸੈਟੀਸਫੈਕਟਰੀ ਡਿਸੀਜਨ ਹੈ। ਜਜਮੈਂਟ ਜਿਹੜੀ ਹੈ ਐਜ਼ ਪਰ ਫੈਕਟਸ ਹੈ। ਤਿੰਨੋਂ ਅਕਿਊਜ਼ਡ ਨੂੰ ਲਾਈਫ ਇੰਪ੍ਰਿਜ਼ਨਮੈਂਟ ਸਜ਼ਾ ਕੀਤੀ ਗਈ 302 ਵਿੱਚ ਤੇ 2-2 ਲੱਖ ਰੁਪਇਆ ਜੁਰਮਾਨਾ, ਔਰ ਜੋ ਆਰਮਜ਼ ਐਕਟ ਦੇ ਵਿੱਚ 7-7 ਸਾਲ ਸਜ਼ਾ ਤੇ 482 ਵਿੱਚ 1 ਸਾਲ ਸਜ਼ਾ ਕੀਤੀ ਗਈ। We are satisfied with the verdict.
Sir, ਅੱਜ ਜਿਹੜੀ ਜਿਹੜੀ ਸਜ਼ਾ ਸੁਣਾਈ ਗਈ ਹੈ, ਤੁਸੀਂ ਕਾਫੀ ਲੰਬੀ ਚੌੜੀ ਬਹਿਸ ਕੀ, ਸਾਰੀ ਚੀਜ਼ਾਂ ਦੱਸੀ ਹੈ। ਕਿਸ ਤਰ੍ਹਾਂ ਦਾ ਜਿਹੜਾ ਹੈਗਾ ਤੁਸੀਂ ਤੱਥ ਰੱਖੇ ਸੀਗੇ ਇਸ ਗੱਲ ਨੂੰ?
ਇਹ ਤੱਥ ਰੱਖੇ ਗਏ ਸੀਗੇ ਕਿ it was not a normal murder, ਇਹ ਇੱਕ ਗਰੂਸਮ ਮਰਡਰ ਸੀਗਾ। 15 ਬੁਲਟ ਸ਼ਾਟਸ ਉਹਦੀ ਬਾਡੀ 'ਚ ਇਹਨਾਂ ਨੇ ਮਾਰੇ ਸੀਗੇ, ਜੋ 13 ਬੁਲਟ ਸ਼ਾਟ ਉਹਦੀ ਬਾਡੀ 'ਚੋਂ ਅਕ੍ਰੋਸ ਹੋ ਗਏ ਸੀਗੇ ਤੇ ਦੋ ਬਾਡੀ ਸੀਗੇ ਤੇ ਡੇ ਲਾਈਟ ਮਰਡਰ ਸੀਗਾ ਤੇ ਵਿਦਆਊਟ ਪ੍ਰੋਵੋਕੇਸ਼ਨ ਸੀਗਾ। ਉਸ ਟਾਈਮ ਉਹਨੇ ਹੱਥਾਂ ਸੀ, ਉਹਨੇ ਕਿਸੇ ਨੂੰ ਕੁਝ ਨਹੀਂ ਕਿਹਾ। ਇਸ ਕਰਕੇ ਅਸੀਂ ਕਿਹਾ ਸੀ ਕਿ ਵਿਕਰਮਜੀਤ ਸਿੰਘ ਮਿੱਡੂਖੇੜਾ ਦੇ ਜਿਹੜੇ ਮਰਡਰ ਦੀ ਸਜ਼ਾ ਵੱਧ ਤੋਂ ਵੱਧ ਹੋਣੀ ਚਾਹੀਦੀ।
ਠੀਕ ਹੈ, ਅਜੇ ਜੀ ਨਾਲ
ਧਨੋਆ ਸਾਹਿਬ, ਇਹਦੇ ਧਨੋਆ ਸਾਹਿਬ, ਇੱਕ ਹੋਰ ਦੱਸੋ, ਇਹਦੇ ਵਿੱਚ ਜਿਹੜੇ ਹੋਰ ਆਰੋਪੀ ਫਰਾਰ ਹੈਗੇ, ਉਹਨਾਂ ਵਾਸਤੇ ਕੀ ਆਰਡਰ ਕੀਤੇ ਗਿਆ?
ਉਹਨਾਂ ਬਾਰੇ ਆਨਰੇਬਲ ਕੋਰਟ ਨੇ ਆਰਡਰ ਕੀਤਾ ਕਿ ਬਾਕੀ ਜਜਮੈਂਟ ਆਉਂਦੀ ਹੈ, ਜਜਮੈਂਟ ਤੋਂ ਕਲੀਅਰ ਹੋ ਜਾਏਗਾ। ਆਨਰੇਬਲ ਕੋਰਟ ਨੇ ਇਹ ਆਰਡਰ ਕੀਤਾ, ਡੀਜੀਪੀ ਸਾਹਿਬ ਨੂੰ ਡਾਇਰੈਕਸ਼ਨਸ ਕੀਤੀਆਂ ਨੇ ਕਿ ਉਹਨਾਂ ਦੇ ਲਈ ਜਿਹੜੀ ਇਨਵੈਸਟੀਗੇਸ਼ਨ ਆ ਜਾਂ ਉਹਨਾਂ ਨੂੰ ਬੁਲਾਉਣਾ, ਉਹ ਐਕਸਪੀਡਾਈਟ ਕੀਤਾ ਜਾਵੇ।
2021 ਤੋਂ ਲੈ ਕੇ ਹੁਣ ਜੇ ਅਸੀਂ ਗੱਲ ਕਰ ਲਈਏ 2025।
ਉਹ ਤਾਂ ਦੇਖੋ ਜੀ, ਉਹ ਤਾਂ ਮੇਰਾ ਫਰਜ਼ ਸੀ ਮੈਂ ਲੜਨਾ ਤੇ ਅਖੀਰ ਦੇ ਦਮ ਤਾਈਂ ਲੜੂੰਗਾ। ਜਿਵੇਂ ਮੈਂ ਪਹਿਲਾਂ ਵੀ ਕਹਿੰਦਾ ਹੁੰਦਾ ਸੀਗਾ ਵੀ ਜਿੰਨਾ ਚਿਰ ਮੇਰੀ ਜਾਨ 'ਚ ਜਾਨ ਆ, ਮੇਰੇ ਸਾਹ ਸਾਹ, ਮੈਂ ਲੜੂੰਗਾ ਇਹਨਾਂ ਨੂੰ ਹੋਰ। ਮੈਂ ਸੋਚਦਾ ਹਜੇ ਤਾਂ ਫਸਟ ਸਟੈਪ ਹੈ ਜਸਟਿਸ ਦਾ, ਹਜੇ ਜਸਟਿਸ ਹੋਣ ਵਾਲਾ ਪਿਆ, ਹਜੇ ਹੋਇਆ ਨਹੀਂ ਚੱਜ ਨਾਲ।
ਠੀਕ ਹੈ, ਹਾਂਜੀ।
ਫੈਸਲਾ ਸੈਟੀਸਫੈਕਟਰੀ ਹੈ, ਲਾਈਫ ਇੰਪ੍ਰਿਜ਼ਨਮੈਂਟ ਸੁਣਾਈ ਗਈ ਹੈ ਫਾਰ their act, ਠੀਕ ਹੈ। ਤੋਂ ਬਾਕੀ ਜੋ ਤਿੰਨ ਅਕਿਊਜ਼ਡ ਨੇ, ਜੋ ਇਸ ਚ ਕਨਸਪੀਰੇਟਰਸ ਬਰੀ ਕੀਤੇ ਗਏ ਸੀਗੇ, ਉਹ ਜਜਮੈਂਟ ਆਉਣ ਤੋਂ ਬਾਅਦ ਦੇਖਿਆ ਜਾਏਗਾ ਕਿ ਉਹਨਾਂ ਨੂੰ ਆਪਣਾ ਉਹਨਾਂ ਲਈ ਅਪੀਲ ਦਾਇਰ ਕਰਨੀ ਹੈ ਤਾਂ ਉਹਨਾਂ ਦਾ ਕੀ ਰੋਲ।
ਕੀ ਹਾਈ ਕੋਰਟ ਦਾ ਮੂਵ ਕੀਤਾ ਜਾਵੇਗਾ ਧਨੋਆ ਸਾਹਿਬ, ਜਿਸ ਤਰੀਕੇ ਨਾਲ ਤਿੰਨ ਜਿਹੜੇ ਅਮਿਤ ਡਾਗਰ ਹੋ ਗਿਆ, ਕੌਸ਼ਲ ਚੌਧਰੀ ਹੋ ਗਿਆ, ਤਮਾਮ ਜਿਹੜੇ ਬਾਕੀ ਦੇ ਜਿਹੜੇ?
ਥੋੜਾ ਥੋੜਾ ਹਾਂਜੀ, ਉਹਦੇ ਵਿੱਚ ਜਿਹੜਾ ਕੰਪਲੇਨੈਂਟ ਹੈ, ਉਹ ਵੀ ਹਾਈ ਕੋਰਟ ਆਪਣੀ ਜਿਹੜੀ ਹੈ ਆਨਰੇਬਲ ਹਾਈ ਕੋਰਟ ਦੇ ਵਿੱਚ ਆਪਣੀ ਅਪੀਲ ਦਾਇਰ ਕਰੇਗਾ, ਠੀਕ ਹੈ। ਤੇ ਪਲੱਸ ਜੇ ਇਹ ਅਪੀਲ ਦਾਇਰ ਕਰਨਗੇ ਤਾਂ ਉਹਨਾਂ ਨੂੰ ਅਸੀਂ we will oppose it. Sir, ਇਹ ਬੜਾ ਸੈਟੀਸਫੈਕਟਰੀ ਡਿਸੀਜਨ ਹੈ। ਜਜਮੈਂਟ ਜਿਹੜੀ ਹੈ ਐਜ਼ ਪਰ ਫੈਕਟਸ ਹੈ। ਤਿੰਨੋਂ ਅਕਿਊਜ਼ਡ ਨੂੰ ਲਾਈਫ ਇੰਪ੍ਰਿਜ਼ਨਮੈਂਟ ਸਜ਼ਾ ਕੀਤੀ ਗਈ 302 ਵਿੱਚ ਤੇ 2-2 ਲੱਖ ਰੁਪਇਆ ਜੁਰਮਾਨਾ, ਔਰ ਜੋ ਆਰਮਜ਼ ਐਕਟ ਦੇ ਵਿੱਚ 7-7 ਸਾਲ ਸਜ਼ਾ ਤੇ 482 ਵਿੱਚ 1 ਸਾਲ ਸਜ਼ਾ ਕੀਤੀ ਗਈ। We are satisfied with the verdict.
Sir, ਅੱਜ ਜਿਹੜੀ ਜਿਹੜੀ ਸਜ਼ਾ ਸੁਣਾਈ ਗਈ ਹੈ, ਤੁਸੀਂ ਕਾਫੀ ਲੰਬੀ ਚੌੜੀ ਬਹਿਸ ਕੀ, ਸਾਰੀ ਚੀਜ਼ਾਂ ਦੱਸੀ ਹੈ। ਕਿਸ ਤਰ੍ਹਾਂ ਦਾ ਜਿਹੜਾ ਹੈਗਾ ਤੁਸੀਂ ਤੱਥ ਰੱਖੇ ਸੀਗੇ ਇਸ ਗੱਲ ਨੂੰ?
ਇਹ ਤੱਥ ਰੱਖੇ ਗਏ ਸੀਗੇ ਕਿ it was not a normal murder, ਇਹ ਇੱਕ ਗਰੂਸਮ ਮਰਡਰ ਸੀਗਾ। 15 ਬੁਲਟ ਸ਼ਾਟਸ ਉਹਦੀ ਬਾਡੀ 'ਚ ਇਹਨਾਂ ਨੇ ਮਾਰੇ ਸੀਗੇ, ਜੋ 13 ਬੁਲਟ ਸ਼ਾਟ ਉਹਦੀ ਬਾਡੀ 'ਚੋਂ ਅਕ੍ਰੋਸ ਹੋ ਗਏ ਸੀਗੇ ਤੇ ਦੋ ਬਾਡੀ ਸੀਗੇ ਤੇ ਡੇ ਲਾਈਟ ਮਰਡਰ ਸੀਗਾ ਤੇ ਵਿਦਆਊਟ ਪ੍ਰੋਵੋਕੇਸ਼ਨ ਸੀਗਾ। ਉਸ ਟਾਈਮ ਉਹਨੇ ਨਿਹੱਥਾ ਸੀ, ਉਹਨੇ ਕਿਸੇ ਨੂੰ ਕੁਝ ਨਹੀਂ ਕਿਹਾ। ਇਸ ਕਰਕੇ ਅਸੀਂ ਕਿਹਾ ਸੀ ਕਿ ਵਿਕਰਮਜੀਤ ਸਿੰਘ ਮਿੱਡੂਖੇੜਾ ਦੇ ਜਿਹੜੇ ਮਰਡਰ ਦੀ ਸਜ਼ਾ ਵੱਧ ਤੋਂ ਵੱਧ ਹੋਣੀ ਚਾਹੀਦੀ।
ਠੀਕ ਹੈ।
ਧਨੋਆ ਸਾਹਿਬ, ਇਹਦੇ ਧਨੋਆ ਸਾਹਿਬ, ਇੱਕ ਹੋਰ ਦੱਸੋ, ਇਹਦੇ ਵਿੱਚ ਜਿਹੜੇ ਹੋਰ ਆਰੋਪੀ ਫਰਾਰ ਹੈਗੇ, ਉਹਨਾਂ ਵਾਸਤੇ ਕੀ ਆਰਡਰ
ਅਜੇ ਜੀ ਨਾਲ
ਉਹਨਾਂ ਬਾਰੇ ਆਨਰੇਬਲ ਕੋਰਟ ਨੇ ਆਰਡਰ ਕੀਤਾ ਕਿ ਬਾਕੀ ਜਜਮੈਂਟ ਆਉਂਦੀ ਹੈ, ਜਜਮੈਂਟ ਤੋਂ ਕਲੀਅਰ ਹੋ ਜਾਏਗਾ।
ਕੀਤੇ ਗਿਆ?
ਆਨਰੇਬਲ ਕੋਰਟ ਨੇ ਇਹ ਆਰਡਰ ਕੀਤਾ, ਡੀਜੀਪੀ ਸਾਹਿਬ ਨੂੰ ਡਾਇਰੈਕਸ਼ਨਸ ਕੀਤੀਆਂ ਨੇ ਕਿ ਉਹਨਾਂ ਦੇ ਲਈ ਜਿਹੜੀ ਇਨਵੈਸਟੀਗੇਸ਼ਨ ਆ ਜਾਂ ਉਹਨਾਂ ਨੂੰ ਬੁਲਾਉਣਾ, ਉਹ ਐਕਸਪੀਡਾਈਟ ਕੀਤਾ ਜਾਵੇ।
2021 ਤੋਂ ਲੈ ਕੇ ਹੁਣ ਜੇ ਅਸੀਂ ਗੱਲ ਕਰ ਲਈਏ 2025।
ਉਹ ਤਾਂ ਦੇਖੋ ਜੀ, ਉਹ ਤਾਂ ਮੇਰਾ ਫਰਜ਼ ਸੀ ਮੈਂ ਲੜਨਾ ਤੇ ਅਖੀਰ ਦੇ ਦਮ ਤਾਈਂ ਲੜੂੰਗਾ। ਜਿਵੇਂ ਮੈਂ ਪਹਿਲਾਂ ਵੀ ਕਹਿੰਦਾ ਹੁੰਦਾ ਸੀਗਾ ਵੀ ਜਿੰਨਾ ਚਿਰ ਮੇਰੀ ਜਾਨ 'ਚ ਜਾਨ ਆ, ਮੇਰੇ ਸਾਹ ਸਾਹ, ਮੈਂ ਲੜੂੰਗਾ ਇਹਨਾਂ ਨੂੰ ਹੋਰ। ਮੈਂ ਸੋਚਦਾ ਹਜੇ ਤਾਂ ਫਸਟ ਸਟੈਪ ਹੈ ਜਸਟਿਸ ਦਾ, ਹਜੇ ਜਸਟਿਸ ਹੋਣ ਵਾਲਾ ਪਿਆ, ਹਜੇ ਹੋਇਆ ਨਹੀਂ ਚੱਜ ਨਾਲ।
ਠੀਕ ਹੈ, ਹਾਂਜੀ।
ਫੈਸਲਾ ਸੈਟੀਸਫੈਕਟਰੀ ਹੈ, ਲਾਈਫ ਇੰਪ੍ਰਿਜ਼ਨਮੈਂਟ ਸੁਣਾਈ ਗਈ ਹੈ ਫਾਰ their act, ਠੀਕ ਹੈ। ਤੋਂ ਬਾਕੀ ਜੋ ਤਿੰਨ ਅਕਿਊਜ਼ਡ ਨੇ, ਜੋ ਇਸ ਚ ਕਨਸਪੀਰੇਟਰਸ ਬਰੀ ਕੀਤੇ ਗਏ ਸੀਗੇ, ਉਹ ਜਜਮੈਂਟ ਆਉਣ ਤੋਂ ਬਾਅਦ ਦੇਖਿਆ ਜਾਏਗਾ ਕਿ ਉਹਨਾਂ ਨੂੰ ਆਪਣਾ ਉਹਨਾਂ ਲਈ ਅਪੀਲ ਦਾਇਰ ਕਰਨੀ ਹੈ ਤਾਂ ਉਹਨਾਂ ਦਾ ਕੀ ਰੋਲ।
ਕੀ ਹਾਈ ਕੋਰਟ ਦਾ ਮੂਵ ਕੀਤਾ ਜਾਵੇਗਾ ਧਨੋਆ ਸਾਹਿਬ, ਜਿਸ ਤਰੀਕੇ ਨਾਲ ਤਿੰਨ ਜਿਹੜੇ ਅਮਿਤ ਡਾਗਰ ਹੋ ਗਿਆ, ਕੌਸ਼ਲ ਚੌਧਰੀ ਹੋ ਗਿਆ, ਤਮਾਮ ਜਿਹੜੇ ਬਾਕੀ ਦੇ ਜਿਹੜੇ?
ਹਾਂਜੀ, ਉਹਦੇ ਵਿੱਚ ਜਿਹੜਾ ਕੰਪਲੇਨੈਂਟ ਹੈ, ਉਹ ਵੀ ਹਾਈ ਕੋਰਟ ਆਪਣੀ ਜਿਹੜੀ ਆਨਰੇਬਲ ਹਾਈ ਕੋਰਟ ਦੇ ਵਿੱਚ ਆਪਣੀ ਅਪੀਲ ਦਾਇਰ ਕਰੇਗਾ, ਠੀਕ ਹੈ। ਤੇ ਪਲੱਸ ਜੇ ਇਹ ਅਪੀਲ ਦਾਇਰ ਕਰਨਗੇ ਤਾਂ ਉਹਨਾਂ ਨੂੰ ਅਸੀਂ we will oppose it. Sir, ਇਹ ਬੜਾ ਸੈਟੀਸਫੈਕਟਰੀ ਡਿਸੀਜਨ ਹੈ। ਜਜਮੈਂਟ ਜਿਹੜੀ ਹੈ ਐਜ਼ ਪਰ ਫੈਕਟਸ ਹੈ। ਤਿੰਨੋਂ ਅਕਿਊਜ਼ਡ ਨੂੰ ਲਾਈਫ ਇੰਪ੍ਰਿਜ਼ਨਮੈਂਟ ਸਜ਼ਾ ਕੀਤੀ ਗਈ 302 ਵਿੱਚ ਤੇ 2-2 ਲੱਖ ਰੁਪਇਆ ਜੁਰਮਾਨਾ, ਔਰ ਜੋ ਆਰਮਜ਼ ਐਕਟ ਦੇ ਵਿੱਚ 7-7 ਸਾਲ ਸਜ਼ਾ ਤੇ 482 ਵਿੱਚ 1 ਸਾਲ ਸਜ਼ਾ ਕੀਤੀ ਗਈ। We are satisfied with the verdict.
Sir, ਅੱਜ ਜਿਹੜੀ ਸਜ਼ਾ ਸੁਣਾਈ ਗਈ ਹੈ, ਤੁਸੀਂ ਕਾਫੀ ਲੰਬੀ ਚੌੜੀ ਬਹਿਸ ਕੀ, ਸਾਰੀ ਚੀਜ਼ਾਂ ਦੱਸੀ ਹੈ। ਕਿਸ ਤਰ੍ਹਾਂ ਦਾ ਜਿਹੜਾ ਹੈਗਾ ਤੁਸੀਂ ਤੱਥ ਰੱਖੇ ਸੀਗੇ ਇਸ ਗੱਲ ਨੂੰ?
ਇਹ ਤੱਥ ਰੱਖੇ ਗਏ ਸੀਗੇ ਕਿ it was not a normal murder, ਇਹ ਇੱਕ ਗਰੂਸਮ ਮਰਡਰ ਸੀਗਾ। 15 ਬੁਲਟ ਸ਼ਾਟਸ ਉਹਦੀ ਬਾਡੀ 'ਚ ਇਹਨਾਂ ਨੇ ਮਾਰੇ ਸੀਗੇ, ਜੋ 13 ਬੁਲਟ ਸ਼ਾਟ ਉਹਦੀ ਬਾਡੀ 'ਚੋਂ ਅਕ੍ਰੋਸ ਹੋ ਗਏ ਸੀਗੇ ਤੇ ਦੋ ਬਾਡੀ ਸੀਗੇ ਤੇ ਡੇ ਲਾਈਟ ਮਰਡਰ ਸੀਗਾ ਤੇ ਵਿਦਆਊਟ ਪ੍ਰੋਵੋਕੇਸ਼ਨ ਸੀਗਾ। ਉਸ ਟਾਈਮ ਉਹਨੇ ਨਿਹੱਥਾ ਸੀ, ਉਹਨੇ ਕਿਸੇ ਨੂੰ ਕੁਝ ਨਹੀਂ ਕਿਹਾ। ਇਸ ਕਰਕੇ ਅਸੀਂ ਕਿਹਾ ਸੀ ਕਿ ਵਿਕਰਮਜੀਤ ਸਿੰਘ ਮਿੱਡੂਖੇੜਾ ਦੇ ਜਿਹੜੇ ਮਰਡਰ ਦੀ ਸਜ਼ਾ ਵੱਧ ਤੋਂ ਵੱਧ ਹੋਣੀ ਚਾਹੀਦੀ।
ਠੀਕ ਹੈ।
ਧਨੋਆ ਸਾਹਿਬ, ਇਹਦੇ ਧਨੋਆ ਸਾਹਿਬ, ਇੱਕ ਹੋਰ ਦੱਸੋ, ਇਹਦੇ ਵਿੱਚ ਜਿਹੜੇ ਹੋਰ ਆਰੋਪੀ ਫਰਾਰ ਹੈਗੇ, ਉਹਨਾਂ ਵਾਸਤੇ ਕੀ ਆਰਡਰ
ਅਜੇ ਜੀ ਨਾਲ
ਉਹਨਾਂ ਬਾਰੇ ਆਨਰੇਬਲ ਕੋਰਟ ਨੇ ਆਰਡਰ ਕੀਤਾ ਕਿ ਬਾਕੀ ਜਜਮੈਂਟ ਆਉਂਦੀ ਹੈ, ਜਜਮੈਂਟ ਤੋਂ ਕਲੀਅਰ ਹੋ ਜਾਏਗਾ।
ਕੀਤੇ ਗਿਆ?
ਆਨਰੇਬਲ ਕੋਰਟ ਨੇ ਇਹ ਆਰਡਰ ਕੀਤਾ, ਡੀਜੀਪੀ ਸਾਹਿਬ ਨੂੰ ਡਾਇਰੈਕਸ਼ਨਸ ਕੀਤੀਆਂ ਨੇ ਕਿ ਉਹਨਾਂ ਦੇ ਲਈ ਜਿਹੜੀ ਇਨਵੈਸਟੀਗੇਸ਼ਨ ਆ ਜਾਂ ਉਹਨਾਂ ਨੂੰ ਬੁਲਾਉਣਾ, ਉਹ ਐਕਸਪੀਡਾਈਟ ਕੀਤਾ ਜਾਵੇ।
2021 ਤੋਂ ਲੈ ਕੇ ਹੁਣ ਜੇ ਅਸੀਂ ਗੱਲ ਕਰ ਲਈਏ 2025।
ਉਹ ਤਾਂ ਦੇਖੋ ਜੀ, ਉਹ ਤਾਂ ਮੇਰਾ ਫਰਜ਼ ਸੀ ਮੈਂ ਲੜਨਾ ਤੇ ਅਖੀਰ ਦੇ ਦਮ ਤਾਈਂ ਲੜੂੰਗਾ। ਜਿਵੇਂ ਮੈਂ ਪਹਿਲਾਂ ਵੀ ਕਹਿੰਦਾ ਹੁੰਦਾ ਸੀਗਾ ਵੀ ਜਿੰਨਾ ਚਿਰ ਮੇਰੀ ਜਾਨ 'ਚ ਜਾਨ ਆ, ਮੇਰੇ ਸਾਹ ਸਾਹ, ਮੈਂ ਲੜੂੰਗਾ ਇਹਨਾਂ ਨੂੰ ਹੋਰ। ਮੈਂ ਸੋਚਦਾ ਹਜੇ ਤਾਂ ਫਸਟ ਸਟੈਪ ਹੈ ਜਸਟਿਸ ਦਾ, ਹਜੇ ਜਸਟਿਸ ਹੋਣ ਵਾਲਾ ਪਿਆ, ਹਜੇ ਹੋਇਆ ਨਹੀਂ ਚੱਜ ਨਾਲ।
ਹਾਂਜੀ।
ਫੈਸਲਾ ਸੈਟੀਸਫੈਕਟਰੀ ਹੈ, ਲਾਈਫ ਇੰਪ੍ਰਿਜ਼ਨਮੈਂਟ ਸੁਣਾਈ ਗਈ ਹੈ ਫਾਰ their act, ਠੀਕ ਹੈ। ਤੋਂ ਬਾਕੀ ਜੋ ਤਿੰਨ ਅਕਿਊਜ਼ਡ ਨੇ, ਜੋ ਇਸ ਕਨਸਪੀਰੇਟਰਸ ਬਰੀ ਕੀਤੇ ਗਏ ਸੀਗੇ, ਉਹ ਜਜਮੈਂਟ ਆਉਣ ਤੋਂ ਬਾਅਦ ਦੇਖਿਆ ਜਾਏਗਾ ਕਿ ਉਹਨਾਂ ਨੂੰ ਆਪਣਾ ਉਹਨਾਂ ਲਈ ਅਪੀਲ ਦਾਇਰ ਕਰਨੀ ਹੈ ਤਾਂ ਉਹਨਾਂ ਦਾ ਕੀ ਰੋਲ।
ਕੀ ਹਾਈ ਕੋਰਟ ਦਾ ਮੂਵ ਕੀਤਾ ਜਾਵੇਗਾ ਧਨੋਆ ਸਾਹਿਬ, ਜਿਸ ਤਰੀਕੇ ਨਾਲ ਤਿੰਨ ਜਿਹੜੇ ਅਮਿਤ ਡਾਗਰ ਹੋ ਗਿਆ, ਕੌਸ਼ਲ ਚੌਧਰੀ ਹੋ ਗਿਆ, ਤਮਾਮ ਜਿਹੜੇ ਬਾਕੀ ਦੇ ਜਿਹੜੇ?
ਹਾਂਜੀ, ਉਹਦੇ ਵਿੱਚ ਜਿਹੜਾ ਕੰਪਲੇਨੈਂਟ ਹੈ, ਉਹ ਵੀ ਹਾਈ ਕੋਰਟ ਆਪਣੀ ਜਿਹੜੀ ਹੈ ਆਨਰੇਬਲ ਹਾਈ ਕੋਰਟ ਦੇ ਵਿੱਚ ਆਪਣੀ ਅਪੀਲ ਦਾਇਰ ਕਰੇਗਾ, ਠੀਕ ਹੈ। ਤੇ ਪਲੱਸ ਜੇ ਇਹ ਅਪੀਲ ਦਾਇਰ ਕਰਨਗੇ ਤਾਂ ਉਹਨਾਂ ਨੂੰ ਅਸੀਂ ਵੀ will oppose it. Sir, ਇਹ ਬੜਾ ਸੈਟੀਸਫੈਕਟਰੀ ਡਿਸੀਜਨ ਹੈ। ਜਜਮੈਂਟ ਜਿਹੜੀ ਹੈ ਐਜ਼ ਪਰ ਫੈਕਟਸ ਹੈ। ਤਿੰਨੋਂ ਅਕਿਊਜ਼ਡ ਨੂੰ ਲਾਈਫ ਇੰਪ੍ਰਿਜ਼ਨਮੈਂਟ ਸਜ਼ਾ ਕੀਤੀ ਗਈ 302 ਵਿੱਚ ਤੇ 2-2 ਲੱਖ ਰੁਪਇਆ ਜੁਰਮਾਨਾ, ਔਰ ਜੋ ਆਰਮਜ਼ ਐਕਟ ਦੇ ਵਿੱਚ 7-7 ਸਾਲ ਸਜ਼ਾ ਤੇ 482 ਵਿੱਚ 1 ਸਾਲ ਸਜ਼ਾ ਕੀਤੀ ਗਈ। We are satisfied with the verdict.
Sir, ਅੱਜ ਜਿਹੜੀ ਜਿਹੜੀ ਸਜ਼ਾ ਸੁਣਾਈ ਗਈ ਹੈ, ਤੁਸੀਂ ਕਾਫੀ ਲੰਬੀ ਚੌੜੀ ਬਹਿਸ ਕੀ, ਸਾਰੀ ਚੀਜ਼ਾਂ ਦੱਸੀ ਹੈ। ਕਿਸ ਤਰ੍ਹਾਂ ਦਾ ਜਿਹੜਾ ਹੈਗਾ ਤੁਸੀਂ ਤੱਥ ਰੱਖੇ ਸੀਗੇ ਇਸ ਗੱਲ ਨੂੰ?
ਇਹ ਤੱਥ ਰੱਖੇ ਗਏ ਸੀਗੇ ਕਿ it was not a normal murder, ਇਹ ਇੱਕ ਗਰੂਸਮ ਮਰਡਰ ਸੀਗਾ। 15 ਬੁਲਟ ਸ਼ਾਟਸ ਉਹਦੀ ਬਾਡੀ 'ਚ ਇਹਨਾਂ ਨੇ ਮਾਰੇ ਸੀਗੇ, ਜੋ 13 ਬੁਲਟ ਸ਼ਾਟ ਉਹਦੀ ਬਾਡੀ 'ਚੋਂ ਅਕ੍ਰੋਸ ਹੋ ਗਏ ਸੀਗੇ ਤੇ ਦੋ ਬਾਡੀ ਸੀਗੇ, ਤੇ ਡੇ ਲਾਈਟ ਮਰਡਰ ਸੀਗਾ ਤੇ ਵਿਦਆਊਟ ਪ੍ਰੋਵੋਕੇਸ਼ਨ ਸੀਗਾ। ਉਸ ਟਾਈਮ ਉਹਨੇ ਨਿਹੱਥਾ ਸੀ, ਉਹਨੇ ਕਿਸੇ ਨੂੰ ਕੁਝ ਨਹੀਂ ਕਿਹਾ। ਇਸ ਕਰਕੇ ਅਸੀਂ ਕਿਹਾ ਸੀ ਕਿ ਵਿਕਰਮਜੀਤ ਸਿੰਘ ਮਿੱਡੂਖੇੜਾ ਦੇ ਜਿਹੜੇ ਮਰਡਰ ਦੀ ਸਜ਼ਾ ਵੱਧ ਤੋਂ ਵੱਧ ਹੋਣੀ ਚਾਹੀਦੀ।
ਅਜੇ ਜੀ,
ਇੱਕ ਹੋਰ ਦੱਸੋ, ਇਹਦੇ ਵਿੱਚ ਜਿਹੜੇ ਹੋਰ ਆਰੋਪੀ ਫਰਾਰ ਹੈਗੇ, ਉਹਨਾਂ ਵਾਸਤੇ ਕੀ?
ਉਹਨਾਂ ਬਾਰੇ ਆਨਰੇਬਲ ਕੋਰਟ ਨੇ ਆਰਡਰ ਕੀਤਾ ਹੈ ਕਿ ਬਾਕੀ ਜਜਮੈਂਟ ਆਉਂਦੀ ਹੈ, ਜਜਮੈਂਟ ਤੋਂ ਕਲੀਅਰ ਹੋ ਜਾਏਗਾ। ਆਨਰੇਬਲ ਕੋਰਟ ਨੇ ਇਹ ਆਰਡਰ ਕੀਤਾ ਹੈ, ਡੀਜੀਪੀ ਸਾਹਿਬ ਨੂੰ ਡਾਇਰੈਕਸ਼ਨਸ ਕੀਤੀਆਂ ਨੇ ਕਿ ਉਹਨਾਂ ਦੇ ਲਈ ਜਿਹੜੀ ਇਨਵੈਸਟੀਗੇਸ਼ਨ ਆ ਜਾਂ ਉਹਨਾਂ ਨੂੰ ਬੁਲਾਉਣਾ, ਉਹ ਐਕਸਪੀਡਾਈਟ ਕੀਤਾ ਜਾਵੇ।
2021 ਤੋਂ ਲੈ ਕੇ ਹੁਣ ਜੇ ਅਸੀਂ ਗੱਲ ਕਰੀਏ 2025।
ਦੇਖੋ ਜੀ, ਉਹ ਤਾਂ ਮੇਰਾ ਫਰਜ਼ ਸੀ ਮੈਂ ਲੜਨਾ ਤੇ ਅਖੀਰ ਦੇ ਦਮ ਤਾਈਂ ਲੜੂੰਗਾ। ਜਿਵੇਂ ਮੈਂ ਪਹਿਲਾਂ ਵੀ ਕਹਿੰਦਾ ਹੁੰਦਾ ਸੀਗਾ ਵੀ ਜਿੰਨਾ ਚਿਰ ਮੇਰੀ ਜਾਨ 'ਚ ਜਾਨ ਹੈ, ਮੇਰੇ ਸਾਹ ਸਾਹ, ਮੈਂ ਲੜੂੰਗਾ ਇਹਨਾਂ ਨੂੰ ਹੋਰ। ਮੈਂ ਇਹ ਸੋਚਦਾ ਹਜੇ ਤਾਂ ਫਸਟ ਸਟੈਪ ਹੈ ਜਸਟਿਸ ਦਾ, ਹਜੇ ਜਸਟਿਸ ਹੋਣ ਵਾਲਾ ਪਿਆ, ਹਜੇ ਹੋਇਆ ਨਹੀਂ ਚੱਜ ਨਾਲ।
ਹਾਂਜੀ।
ਫੈਸਲਾ ਸੈਟੀਸਫੈਕਟਰੀ ਹੈ, ਲਾਈਫ ਇੰਪ੍ਰਿਜ਼ਨਮੈਂਟ ਸੁਣਾਈ ਗਈ ਹੈ ਫਾਰ their act, ਠੀਕ ਹੈ। ਤੋਂ ਬਾਕੀ ਜੋ ਤਿੰਨ ਅਕਿਊਜ਼ਡ ਨੇ, ਜੋ ਇਸ ਕਨਸਪੀਰੇਟਰਸ ਬਰੀ ਕੀਤੇ ਗਏ ਸੀਗੇ, ਉਹ ਜਜਮੈਂਟ ਆਉਣ ਤੋਂ ਬਾਅਦ ਦੇਖਿਆ ਜਾਏਗਾ ਕਿ ਉਹਨਾਂ ਨੂੰ ਆਪਣਾ ਉਹਨਾਂ ਲਈ ਅਪੀਲ ਦਾਇਰ ਕਰਨੀ ਹੈ ਤਾਂ ਉਹਨਾਂ ਦਾ ਕੀ ਰੋਲ।
ਕੀ ਹਾਈ ਕੋਰਟ ਦਾ ਮੂਵ ਕੀਤਾ ਜਾਵੇਗਾ ਧਨੋਆ ਸਾਹਿਬ, ਜਿਸ ਤਰੀਕੇ ਨਾਲ ਤਿੰਨ ਜਿਹੜੇ ਅਮਿਤ ਡਾਗਰ ਹੋ ਗਿਆ, ਕੌਸ਼ਲ ਚੌਧਰੀ ਹੋ ਗਿਆ, ਤਮਾਮ ਜਿਹੜੇ ਬਾਕੀ ਦੇ ਜਿਹੜੇ?
ਹਾਂਜੀ, ਉਹਦੇ ਵਿੱਚ ਜਿਹੜਾ ਕੰਪਲੇਨੈਂਟ ਹੈ, ਉਹ ਵੀ ਹਾਈ ਕੋਰਟ ਆਪਣੀ ਜਿਹੜੀ ਹੈ ਆਨਰੇਬਲ ਹਾਈ ਕੋਰਟ ਦੇ ਵਿੱਚ ਆਪਣੀ ਅਪੀਲ ਦਾਇਰ ਕਰੇਗਾ, ਠੀਕ ਹੈ। ਤੇ ਪਲੱਸ ਜੇ ਇਹ ਅਪੀਲ ਦਾਇਰ ਕਰਨਗੇ ਤਾਂ ਉਹਨਾਂ ਨੂੰ ਅਸੀਂ ਵੀ will oppose it. Sir, ਇਹ ਬੜਾ ਸੈਟੀਸਫੈਕਟਰੀ ਡਿਸੀਜਨ ਹੈ। ਜਜਮੈਂਟ ਜਿਹੜੀ ਹੈ ਐਜ਼ ਪਰ ਫੈਕਟਸ ਹੈ। ਤਿੰਨੋਂ ਅਕਿਊਜ਼ਡ ਨੂੰ ਲਾਈਫ ਇੰਪ੍ਰਿਜ਼ਨਮੈਂਟ ਸਜ਼ਾ ਕੀਤੀ ਗਈ 302 ਵਿੱਚ ਤੇ 2-2 ਲੱਖ ਰੁਪਇਆ ਜੁਰਮਾਨਾ, ਔਰ ਜੋ ਆਰਮਜ਼ ਐਕਟ ਦੇ ਵਿੱਚ 7-7 ਸਾਲ ਸਜ਼ਾ ਤੇ 482 ਵਿੱਚ 1 ਸਾਲ ਸਜ਼ਾ ਕੀਤੀ ਗਈ। We are satisfied with the verdict.
Sir, ਅੱਜ ਜਿਹੜੀ ਜਿਹੜੀ ਸਜ਼ਾ ਸੁਣਾਈ ਗਈ ਹੈ, ਤੁਸੀਂ ਕਾਫੀ ਲੰਬੀ ਚੌੜੀ ਬਹਿਸ ਕੀ, ਸਾਰੀ ਚੀਜ਼ਾਂ ਦੱਸੀ ਹੈ। ਕਿਸ ਤਰ੍ਹਾਂ ਦਾ ਜਿਹੜਾ ਹੈਗਾ ਤੁਸੀਂ ਤੱਥ ਰੱਖੇ ਸੀਗੇ ਇਸ ਗੱਲ ਨੂੰ?
ਇਹ ਤੱਥ ਰੱਖੇ ਗਏ ਸੀਗੇ ਕਿ it was not a normal murder, ਇਹ ਇੱਕ ਗਰੂਸਮ ਮਰਡਰ ਸੀਗਾ। 15 ਬੁਲਟ ਸ਼ਾਟਸ ਉਹਦੀ ਬਾਡੀ 'ਚ ਇਹਨਾਂ ਨੇ ਮਾਰੇ ਸੀਗੇ, ਜੋ 13 ਬੁਲਟ ਸ਼ਾਟ ਉਹਦੀ ਬਾਡੀ 'ਚੋਂ ਅਕ੍ਰੋਸ ਹੋ ਗਏ ਸੀਗੇ ਤੇ ਦੋ ਬਾਡੀ ਸੀਗੇ, ਤੇ ਡੇ ਲਾਈਟ ਮਰਡਰ ਸੀਗਾ ਤੇ ਵਿਦਆਊਟ ਪ੍ਰੋਵੋਕੇਸ਼ਨ ਸੀਗਾ। ਉਸ ਟਾਈਮ ਉਹਨੇ ਨਿਹੱਥਾ ਸੀ, ਉਹਨੇ ਕਿਸੇ ਨੂੰ ਕੁਝ ਨਹੀਂ ਕਿਹਾ। ਇਸ ਕਰਕੇ ਅਸੀਂ ਕਿਹਾ ਸੀ ਕਿ ਵਿਕਰਮਜੀਤ ਸਿੰਘ ਮਿੱਡੂਖੇੜਾ ਦੇ ਜਿਹੜੇ ਮਰਡਰ ਦੀ ਸਜ਼ਾ ਵੱਧ ਤੋਂ ਵੱਧ ਹੋਣੀ ਚਾਹੀਦੀ।
ਠੀਕ ਹੈ।
ਧਨੋਆ ਸਾਹਿਬ, ਇਹਦੇ ਧਨੋਆ ਸਾਹਿਬ, ਇੱਕ ਹੋਰ ਦੱਸੋ, ਇਹਦੇ ਵਿੱਚ ਜਿਹੜੇ ਹੋਰ ਆਰੋਪੀ ਫਰਾਰ ਹੈਗੇ, ਉਹਨਾਂ ਵਾਸਤੇ ਕੀ ਆਰਡਰ
ਅਜੇ ਜੀ ਨਾਲ
ਉਹਨਾਂ ਬਾਰੇ ਆਨਰੇਬਲ ਕੋਰਟ ਨੇ ਆਰਡਰ ਕੀਤਾ ਕਿ ਬਾਕੀ ਜਜਮੈਂਟ ਆਉਂਦੀ ਹੈ, ਜਜਮੈਂਟ ਤੋਂ ਕਲੀਅਰ ਹੋ ਜਾਏਗਾ।
ਕੀਤੇ ਗਿਆ?
ਆਨਰੇਬਲ ਕੋਰਟ ਨੇ ਇਹ ਆਰਡਰ ਕੀਤਾ, ਡੀਜੀਪੀ ਸਾਹਿਬ ਨੂੰ ਡਾਇਰੈਕਸ਼ਨਸ ਕੀਤੀਆਂ ਨੇ ਕਿ ਉਹਨਾਂ ਦੇ ਲਈ ਇਨਵੈਸਟੀਗੇਸ਼ਨ ਆ ਜਾਂ ਉਹਨਾਂ ਨੂੰ ਬੁਲਾਉਣਾ, ਉਹ ਐਕਸਪੀਡਾਈਟ ਕੀਤਾ ਜਾਵੇ।
2021 ਤੋਂ ਲੈ ਕੇ ਹੁਣ ਜੇ ਅਸੀਂ ਗੱਲ ਕਰ ਲਈਏ 2025।
ਉਹ ਤਾਂ ਦੇਖੋ ਜੀ, ਉਹ ਤਾਂ ਮੇਰਾ ਫਰਜ਼ ਸੀ ਮੈਂ ਲੜਨਾ ਤੇ ਅਖੀਰ ਦੇ ਦਮ ਤਾਈਂ ਲੜੂੰਗਾ। ਜਿਵੇਂ ਮੈਂ ਪਹਿਲਾਂ ਵੀ ਕਹਿੰਦਾ ਹੁੰਦਾ ਸੀਗਾ ਵੀ ਜਿੰਨਾ ਚਿਰ ਮੇਰੀ ਜਾਨ 'ਚ ਜਾਨ ਹੈ, ਮੇਰੇ ਸਾਹ ਸਾਹ, ਮੈਂ ਲੜੂੰਗਾ ਇਹਨਾਂ ਨੂੰ ਹੋਰ। ਮੈਂ ਸੋਚਦਾ ਹਜੇ ਤਾਂ ਫਸਟ ਸਟੈਪ ਹੈ ਜਸਟਿਸ ਦਾ, ਹਜੇ ਜਸਟਿਸ ਹੋਣ ਵਾਲਾ ਪਿਆ, ਹਜੇ ਹੋਇਆ ਨਹੀਂ ਚੱਜ ਨਾਲ।
ਠੀਕ ਹੈ, ਹਾਂਜੀ।
ਫੈਸਲਾ ਸੈਟੀਸਫੈਕਟਰੀ ਹੈ, ਲਾਈਫ ਇੰਪ੍ਰਿਜ਼ਨਮੈਂਟ ਸੁਣਾਈ ਗਈ ਹੈ ਫਾਰ their act, ਠੀਕ ਹੈ। ਤੋਂ ਬਾਕੀ ਜੋ ਤਿੰਨ ਅਕਿਊਜ਼ਡ ਨੇ, ਜੋ ਇਸ ਚ ਕਨਸਪੀਰੇਟਰਸ ਬਰੀ ਕੀਤੇ ਗਏ ਸੀਗੇ, ਉਹ ਜਜਮੈਂਟ ਆਉਣ ਤੋਂ ਬਾਅਦ ਦੇਖਿਆ ਜਾਏਗਾ ਕਿ ਉਹਨਾਂ ਨੂੰ ਆਪਣਾ ਉਹਨਾਂ ਲਈ ਅਪੀਲ ਦਾਇਰ ਕਰਨੀ ਹੈ ਤਾਂ ਉਹਨਾਂ ਦਾ ਕੀ ਰੋਲ।
ਕੀ ਹਾਈ ਕੋਰਟ ਦਾ ਮੂਵ ਕੀਤਾ ਜਾਵੇਗਾ ਧਨੋਆ ਸਾਹਿਬ, ਜਿਸ ਤਰੀਕੇ ਨਾਲ ਤਿੰਨ ਜਿਹੜੇ ਅਮਿਤ ਡਾਗਰ ਹੋ ਗਿਆ, ਕੌਸ਼ਲ ਚੌਧਰੀ ਹੋ ਗਿਆ, ਤਮਾਮ ਜਿਹੜੇ ਬਾਕੀ ਦੇ ਜਿਹੜੇ?
ਥੋੜਾ ਹਾਂਜੀ, ਉਹਦੇ ਵਿੱਚ ਜਿਹੜਾ ਕੰਪਲੇਨੈਂਟ ਹੈ, ਉਹ ਵੀ ਹਾਈ ਕੋਰਟ ਆਪਣੀ ਜਿਹੜੀ ਆਨਰੇਬਲ ਹਾਈ ਕੋਰਟ ਦੇ ਵਿੱਚ ਆਪਣੀ ਅਪੀਲ ਦਾਇਰ ਕਰੇਗਾ, ਠੀਕ ਹੈ। ਤੇ ਪਲੱਸ ਜੇ ਇਹ ਅਪੀਲ ਦਾਇਰ ਕਰਨਗੇ ਤਾਂ ਉਹਨਾਂ ਨੂੰ ਅਸੀਂ we will oppose it. Sir, ਇਹ ਬੜਾ ਸੈਟੀਸਫੈਕਟਰੀ ਡਿਸੀਜਨ ਹੈ। ਜਜਮੈਂਟ ਜਿਹੜੀ ਹੈ ਐਜ਼ ਪਰ ਫੈਕਟਸ ਹੈ। ਤਿੰਨੋਂ ਅਕਿਊਜ਼ਡ ਨੂੰ ਲਾਈਫ ਇੰਪ੍ਰਿਜ਼ਨਮੈਂਟ ਸਜ਼ਾ ਕੀਤੀ ਗਈ 302 ਵਿੱਚ ਤੇ 2-2 ਲੱਖ ਰੁਪਇਆ ਜੁਰਮਾਨਾ, ਔਰ ਜੋ ਆਰਮਜ਼ ਐਕਟ ਦੇ ਵਿੱਚ 7-7 ਸਾਲ ਸਜ਼ਾ ਤੇ 482 ਵਿੱਚ 1 ਸਾਲ ਸਜ਼ਾ ਕੀਤੀ ਗਈ। We are satisfied with the verdict.
Sir, ਅੱਜ ਜਿਹੜੀ ਸਜ਼ਾ ਸੁਣਾਈ ਗਈ ਹੈ, ਤੁਸੀਂ ਕਾਫੀ ਲੰਬੀ ਚੌੜੀ ਬਹਿਸ ਕੀ, ਸਾਰੀ ਚੀਜ਼ਾਂ ਦੱਸੀ ਹੈ। ਕਿਸ ਤਰ੍ਹਾਂ ਦਾ ਜਿਹੜਾ ਹੈਗਾ ਤੁਸੀਂ ਤੱਥ ਰੱਖੇ ਸੀਗੇ ਇਸ ਗੱਲ ਨੂੰ?
ਇਹ ਤੱਥ ਰੱਖੇ ਗਏ ਸੀਗੇ ਕਿ it was not a normal murder, ਇਹ ਇੱਕ ਗਰੂਸਮ ਮਰਡਰ ਸੀਗਾ। 15 ਬੁਲਟ ਸ਼ਾਟਸ ਉਹਦੀ ਬਾਡੀ 'ਚ ਇਹਨਾਂ ਨੇ ਮਾਰੇ ਸੀਗੇ, ਜੋ 13 ਬੁਲਟ ਸ਼ਾਟ ਉਹਦੀ ਬਾਡੀ 'ਚੋਂ ਅਕ੍ਰੋਸ ਹੋ ਗਏ ਸੀਗੇ ਤੇ ਦੋ ਬਾਡੀ ਸੀਗੇ ਤੇ ਡੇ ਲਾਈਟ ਮਰਡਰ ਸੀਗਾ ਤੇ ਵਿਦਆਊਟ ਪ੍ਰੋਵੋਕੇਸ਼ਨ ਸੀਗਾ। ਉਸ ਟਾਈਮ ਉਹਨੇ ਨਿਹੱਥਾ ਸੀ, ਉਹਨੇ ਕਿਸੇ ਨੂੰ ਕੁਝ ਨਹੀਂ ਕਿਹਾ। ਇਸ ਕਰਕੇ ਅਸੀਂ ਕਿਹਾ ਸੀ ਕਿ ਵਿਕਰਮਜੀਤ ਸਿੰਘ ਮਿੱਡੂਖੇੜਾ ਦੇ ਜਿਹੜੇ ਮਰਡਰ ਦੀ ਸਜ਼ਾ ਵੱਧ ਤੋਂ ਵੱਧ ਹੋਣੀ ਚਾਹੀਦੀ।
ਠੀਕ ਹੈ।
ਧਨੋਆ ਸਾਹਿਬ, ਇਹਦੇ ਧਨੋਆ ਸਾਹਿਬ, ਇੱਕ ਹੋਰ ਦੱਸੋ, ਇਹਦੇ ਵਿੱਚ ਜਿਹੜੇ ਹੋਰ ਆਰੋਪੀ ਫਰਾਰ ਹੈਗੇ, ਉਹਨਾਂ ਵਾਸਤੇ ਕੀ ਆਰਡਰ
ਅਜੇ ਜੀ ਨਾਲ
ਉਹਨਾਂ ਬਾਰੇ ਆਨਰੇਬਲ ਕੋਰਟ ਨੇ ਆਰਡਰ ਕੀਤਾ ਕਿ ਬਾਕੀ ਜਜਮੈਂਟ ਆਉਂਦੀ ਹੈ, ਜਜਮੈਂਟ ਤੋਂ ਕਲੀਅਰ ਹੋ ਜਾਏਗਾ।
ਕੀਤੇ ਗਿਆ?
ਆਨਰੇਬਲ ਕੋਰਟ ਨੇ ਇਹ ਆਰਡਰ ਕੀਤਾ, ਡੀਜੀਪੀ ਸਾਹਿਬ ਨੂੰ ਡਾਇਰੈਕਸ਼ਨਸ ਕੀਤੀਆਂ ਨੇ ਕਿ ਉਹਨਾਂ ਦੇ ਲਈ ਇਨਵੈਸਟੀਗੇਸ਼ਨ ਆ ਜਾਂ ਉਹਨਾਂ ਨੂੰ ਬੁਲਾਉਣਾ, ਉਹ ਐਕਸਪੀਡਾਈਟ ਕੀਤਾ ਜਾਵੇ।
2021 ਤੋਂ ਲੈ ਕੇ ਹੁਣ ਜੇ ਅਸੀਂ ਗੱਲ ਕਰ ਲਈਏ 2025।
ਉਹ ਤਾਂ ਦੇਖੋ ਜੀ, ਉਹ ਤਾਂ ਮੇਰਾ ਫਰਜ਼ ਸੀ ਮੈਂ ਲੜਨਾ ਤੇ ਅਖੀਰ ਦੇ ਦਮ ਤਾਈਂ ਲੜੂੰਗਾ। ਜਿਵੇਂ ਮੈਂ ਪਹਿਲਾਂ ਵੀ ਕਹਿੰਦਾ ਹੁੰਦਾ ਸੀਗਾ, ਸਾਹ ਸਾਹ ਮੈਂ ਲੜੂੰਗਾ ਇਹਨਾਂ ਨੂੰ ਹੋਰ। ਮੈਂ ਸੋਚਦਾ ਹਜੇ ਤਾਂ ਫਸਟ ਸਟੈਪ ਹੈ ਜਸਟਿਸ ਦਾ, ਹਜੇ ਜਸਟਿਸ ਹੋਣ ਵਾਲਾ ਪਿਆ, ਹਜੇ ਹੋਇਆ ਨਹੀਂ ਚੱਜ ਨਾਲ।
ਠੀਕ ਹੈ, ਹਾਂਜੀ।
ਫੈਸਲਾ ਸੈਟੀਸਫੈਕਟਰੀ ਹੈ, ਲਾਈਫ ਇੰਪ੍ਰਿਜ਼ਨਮੈਂਟ ਸੁਣਾਈ ਗਈ ਹੈ ਫਾਰ their act, ਠੀਕ ਹੈ। ਤੋਂ ਬਾਕੀ ਜੋ ਤਿੰਨ ਅਕਿਊਜ਼ਡ ਨੇ, ਜੋ ਇਸ ਚ ਕਨਸਪੀਰੇਟਰਸ ਬਰੀ ਕੀਤੇ ਗਏ ਸੀਗੇ, ਉਹ ਜਜਮੈਂਟ ਆਉਣ ਤੋਂ ਬਾਅਦ ਦੇਖਿਆ ਜਾਏਗਾ ਕਿ ਉਹਨਾਂ ਨੂੰ ਆਪਣਾ ਉਹਨਾਂ ਲਈ ਅਪੀਲ ਦਾਇਰ ਕਰਨੀ ਹੈ ਤਾਂ ਉਹਨਾਂ ਦਾ ਕੀ ਰੋਲ।
ਕੀ ਹਾਈ ਕੋਰਟ ਦਾ ਮੂਵ ਕੀਤਾ ਜਾਵੇਗਾ ਧਨੋਆ ਸਾਹਿਬ, ਜਿਸ ਤਰੀਕੇ ਨਾਲ ਤਿੰਨ ਜਿਹੜੇ ਅਮਿਤ ਡਾਗਰ ਹੋ ਗਿਆ, ਕੌਸ਼ਲ ਚੌਧਰੀ ਹੋ ਗਿਆ, ਤਮਾਮ ਜਿਹੜੇ ਬਾਕੀ ਦੇ ਜਿਹੜੇ?
ਥੋੜਾ ਹਾਂਜੀ, ਉਹਦੇ ਵਿੱਚ ਜਿਹੜਾ ਕੰਪਲੇਨੈਂਟ ਹੈ, ਉਹ ਵੀ ਹਾਈ ਕੋਰਟ ਆਪਣੀ ਜਿਹੜੀ ਆਨਰੇਬਲ ਹਾਈ ਕੋਰਟ ਦੇ ਵਿੱਚ ਆਪਣੀ ਅਪੀਲ ਦਾਇਰ ਕਰੇਗਾ, ਠੀਕ ਹੈ। ਤੇ ਪਲੱਸ ਜੇ ਇਹ ਅਪੀਲ ਦਾਇਰ ਕਰਨਗੇ ਤਾਂ ਉਹਨਾਂ ਨੂੰ ਅਸੀਂ we will oppose it. Sir, ਇਹ ਬੜਾ ਸੈਟੀਸਫੈਕਟਰੀ ਡਿਸੀਜਨ ਹੈ।
ਜੱਜਮੈਂਟ ਜਿਹੜੀ ਹੈ ਐਜ਼ ਪਰ ਫੈਕਟਸ ਹੈ। ਤਿੰਨੋਂ ਅਕਿਊਜ਼ਡ ਨੂੰ ਲਾਈਫ ਇੰਪ੍ਰਿਜ਼ਨਮੈਂਟ ਸਜ਼ਾ ਕੀਤੀ ਗਈ 302 ਵਿੱਚ ਤੇ 2-2 ਲੱਖ ਰੁਪਇਆ ਜੁਰਮਾਨਾ, ਔਰ ਜੋ ਆਰਮਜ਼ ਐਕਟ ਦੇ ਵਿੱਚ 7-7 ਸਾਲ ਸਜ਼ਾ ਤੇ 482 ਵਿੱਚ 1 ਸਾਲ ਸਜ਼ਾ ਕੀਤੀ ਗਈ। We are satisfied with the verdict.
Sir, ਅੱਜ ਜਿਹੜੀ ਜਿਹੜੀ ਸਜ਼ਾ ਸੁਣਾਈ ਗਈ ਹੈ, ਤੁਸੀਂ ਕਾਫੀ ਲੰਬੀ ਚੌੜੀ ਬਹਿਸ ਕੀ, ਸਾਰੀ ਚੀਜ਼ਾਂ ਦੱਸੀ ਹੈ। ਕਿਸ ਤਰ੍ਹਾਂ ਦਾ ਜਿਹੜਾ ਹੈਗਾ ਤੁਸੀਂ ਤੱਥ ਰੱਖੇ ਸੀਗੇ ਇਸ ਗੱਲ ਨੂੰ?
ਇਹ ਤੱਥ ਰੱਖੇ ਗਏ ਸੀਗੇ ਕਿ it was not a normal murder, ਇਹ ਇੱਕ ਗਰੂਸਮ ਮਰਡਰ ਸੀਗਾ। 15 ਬੁਲਟ ਸ਼ਾਟਸ ਉਹਦੀ ਬਾਡੀ 'ਚ ਇਹਨਾਂ ਨੇ ਮਾਰੇ ਸੀਗੇ, ਜੋ 13 ਬੁਲਟ ਸ਼ਾਟ ਉਹਦੀ ਬਾਡੀ 'ਚੋਂ ਅਕ੍ਰੋਸ ਹੋ ਗਏ ਸੀਗੇ ਤੇ ਦੋ ਬਾਡੀ ਸੀਗੇ, ਤੇ ਡੇ ਲਾਈਟ ਮਰਡਰ ਸੀਗਾ ਤੇ ਵਿਦਆਊਟ ਪ੍ਰੋਵੋਕੇਸ਼ਨ ਸੀਗਾ। ਉਸ ਟਾਈਮ ਉਹਨੇ ਹੱਥਾਂ ਸੀ, ਉਹਨੇ ਕਿਸੇ ਨੂੰ ਕੁਝ ਨਹੀਂ ਕਿਹਾ। ਇਸ ਕਰਕੇ ਅਸੀਂ ਕਿਹਾ ਸੀ ਕਿ ਵਿਕਰਮਜੀਤ ਸਿੰਘ ਮਿੱਡੂਖੇੜਾ ਦੇ ਜਿਹੜੇ ਮਰਡਰ ਦੀ ਸਜ਼ਾ ਵੱਧ ਤੋਂ ਵੱਧ ਹੋਣੀ ਚਾਹੀਦੀ।
ਧਨੋਆ ਸਾਹਿਬ, ਇਹਦੇ ਧਨੋਆ ਸਾਹਿਬ, ਧਨੋਆ ਸਾਹਿਬ, ਇੱਕ ਹੋਰ ਦੱਸੋ, ਇਹਦੇ ਵਿੱਚ ਜਿਹੜੇ ਹੋਰ ਆਰੋਪੀ ਫਰਾਰ ਹੈਗੇ, ਉਹਨਾਂ ਵਾਸਤੇ ਕੀ ਆਰਡਰ
ਅਜੇ ਜੀ ਨਾਲ
ਉਹਨਾਂ ਬਾਰੇ ਆਨਰੇਬਲ ਕੋਰਟ ਨੇ ਆਰਡਰ ਕੀਤਾ ਕਿ ਬਾਕੀ ਜੱਜਮੈਂਟ ਆਉਂਦੀ ਹੈ, ਜੱਜਮੈਂਟ ਤੋਂ ਕਲੀਅਰ ਹੋ ਜਾਏਗਾ।
ਕੀਤੇ ਗਏ?
ਆਨਰੇਬਲ ਕੋਰਟ ਨੇ ਇਹ ਆਰਡਰ ਕੀਤਾ ਹੈ, ਡੀਜੀਪੀ ਸਾਹਿਬ ਨੂੰ ਡਾਇਰੈਕਸ਼ਨਸ ਕੀਤੀਆਂ ਨੇ ਕਿ ਉਹਨਾਂ ਦੇ ਲਈ ਜਿਹੜੀ ਇਨਵੈਸਟੀਗੇਸ਼ਨ ਆ ਜਾਂ ਉਹਨਾਂ ਨੂੰ ਬੁਲਾਉਣਾ, ਉਹ ਐਕਸਪੀਡਾਈਟ ਕੀਤਾ ਜਾਵੇ।
2021 ਤੋਂ ਲੈ ਕੇ ਹੁਣ ਜੇ ਅਸੀਂ ਗੱਲ ਕਰੀਏ 2025।
ਉਹ ਤਾਂ ਦੇਖੋ ਜੀ, ਉਹ ਤਾਂ ਮੇਰਾ ਫਰਜ਼ ਸੀ ਮੈਂ ਲੜਨਾ ਤੇ ਅਖੀਰ ਦੇ ਦਮ ਤਾਈਂ ਲੜੂੰਗਾ। ਜਿਵੇਂ ਮੈਂ ਪਹਿਲਾਂ ਵੀ ਕਹਿੰਦਾ ਹੁੰਦਾ ਸੀਗਾ ਵੀ ਜਿੰਨਾ ਚਿਰ ਮੇਰੀ ਜਾਨ 'ਚ ਜਾਨ ਆ, ਮੇਰੇ ਸਾਹ ਸਾਹ, ਮੈਂ ਲੜੂੰਗਾ ਇਹਨਾਂ ਨੂੰ ਹੋਰ। ਮੈਂ ਸੋਚਦਾ ਹਜੇ ਤਾਂ ਫਸਟ ਸਟੈਪ ਹੈ ਜਸਟਿਸ ਦਾ, ਹਜੇ ਜਸਟਿਸ ਹੋਣ ਵਾਲਾ ਪਿਆ, ਹਜੇ ਹੋਇਆ ਨਹੀਂ ਚੱਜ ਨਾਲ।
ਠੀਕ ਹੈ, ਹਾਂਜੀ।
ਫੈਸਲਾ ਸੈਟੀਸਫੈਕਟਰੀ ਹੈ, ਲਾਈਫ ਇੰਪ੍ਰਿਜ਼ਨਮੈਂਟ ਸੁਣਾਈ ਗਈ ਹੈ ਫਾਰ their act, ਠੀਕ ਹੈ। ਤੋਂ ਬਾਕੀ ਜੋ ਤਿੰਨ ਅਕਿਊਜ਼ਡ ਨੇ, ਜੋ ਇਸ ਚ ਕਨਸਪੀਰੇਟਰਸ ਬਰੀ ਕੀਤੇ ਗਏ ਸੀਗੇ, ਉਹ ਜੱਜਮੈਂਟ ਆਉਣ ਤੋਂ ਬਾਅਦ ਦੇਖਿਆ ਜਾਏਗਾ ਕਿ ਉਹਨਾਂ ਨੂੰ ਆਪਣਾ ਉਹਨਾਂ ਲਈ ਅਪੀਲ ਦਾਇਰ ਕਰਨੀ ਹੈ ਤਾਂ ਉਹਨਾਂ ਦਾ ਕੀ ਰੋਲ।
ਕੀ ਹਾਈ ਕੋਰਟ ਦਾ ਮੂਵ ਕੀਤਾ ਜਾਵੇਗਾ ਧਨੋਆ ਸਾਹਿਬ, ਜਿਸ ਤਰੀਕੇ ਨਾਲ ਤਿੰਨ ਜਿਹੜੇ ਅਮਿਤ ਡਾਗਰ ਹੋ ਗਿਆ, ਕੌਸ਼ਲ ਚੌਧਰੀ ਹੋ ਗਿਆ, ਤਮਾਮ ਜਿਹੜੇ ਬਾਕੀ ਦੇ ਜਿਹੜੇ?
ਹਾਂਜੀ, ਉਹਦੇ ਵਿੱਚ ਜਿਹੜਾ ਕੰਪਲੇਨੈਂਟ ਹੈ, ਉਹ ਵੀ ਹਾਈ ਕੋਰਟ ਆਪਣੀ ਜਿਹੜੀ ਆਨਰੇਬਲ ਹਾਈ ਕੋਰਟ ਦੇ ਵਿੱਚ ਆਪਣੀ ਅਪੀਲ ਦਾਇਰ ਕਰੇਗਾ, ਠੀਕ ਹੈ। ਤੇ ਪਲੱਸ ਜੇ ਇਹ ਅਪੀਲ ਦਾਇਰ ਕਰਨਗੇ ਤਾਂ ਉਹਨਾਂ ਨੂੰ ਅਸੀਂ we will oppose it. Sir, ਇਹ ਬੜਾ ਸੈਟੀਸਫੈਕਟਰੀ ਡਿਸੀਜਨ ਹੈ। ਜੱਜਮੈਂਟ ਜਿਹੜੀ ਹੈ ਐਜ਼ ਪਰ ਫੈਕਟਸ ਹੈ। ਤਿੰਨੋਂ ਅਕਿਊਜ਼ਡ ਨੂੰ ਲਾਈਫ ਇੰਪ੍ਰਿਜ਼ਨਮੈਂਟ ਸਜ਼ਾ ਕੀਤੀ ਗਈ 302 ਵਿੱਚ ਤੇ 2-2 ਲੱਖ ਰੁਪਇਆ ਜੁਰਮਾਨਾ, ਔਰ ਜੋ ਆਰਮਜ਼ ਐਕਟ ਦੇ ਵਿੱਚ 7-7 ਸਾਲ ਸਜ਼ਾ ਤੇ 482 ਵਿੱਚ 1 ਸਾਲ ਸਜ਼ਾ ਕੀਤੀ ਗਈ। We are satisfied with the verdict.
Sir, ਅੱਜ ਜਿਹੜੀ ਜਿਹੜੀ ਸਜ਼ਾ ਸੁਣਾਈ ਗਈ ਹੈ, ਤੁਸੀਂ ਕਾਫੀ ਲੰਬੀ ਚੌੜੀ ਬਹਿਸ ਕੀ, ਸਾਰੀ ਚੀਜ਼ਾਂ ਦੱਸੀ ਹੈ। ਕਿਸ ਤਰ੍ਹਾਂ ਦਾ ਜਿਹੜਾ ਹੈਗਾ ਤੁਸੀਂ ਤੱਥ ਰੱਖੇ ਸੀਗੇ ਇਸ ਗੱਲ ਨੂੰ?
ਇਹ ਤੱਥ ਰੱਖੇ ਗਏ ਸੀਗੇ ਕਿ it was not a normal murder, ਇਹ ਇੱਕ ਗਰੂਸਮ ਮਰਡਰ ਸੀਗਾ। 15 ਬੁਲਟ ਸ਼ਾਟਸ ਉਹਦੀ ਬਾਡੀ 'ਚ ਇਹਨਾਂ ਨੇ ਮਾਰੇ ਸੀਗੇ, ਜੋ 13 ਬੁਲਟ ਸ਼ਾਟ ਉਹਦੀ ਬਾਡੀ 'ਚੋਂ ਅਕ੍ਰੋਸ ਹੋ ਗਏ ਸੀਗੇ ਤੇ ਦੋ ਬਾਡੀ ਸੀਗੇ, ਤੇ ਡੇ ਲਾਈਟ ਮਰਡਰ ਸੀਗਾ ਤੇ ਵਿਦਆਊਟ ਪ੍ਰੋਵੋਕੇਸ਼ਨ ਸੀਗਾ। ਉਸ ਟਾਈਮ ਉਹਨੇ ਹੱਥਾਂ ਸੀ, ਉਹਨੇ ਕਿਸੇ ਨੂੰ ਕੁਝ ਨਹੀਂ ਕਿਹਾ। ਇਸ ਕਰਕੇ ਅਸੀਂ ਕਿਹਾ ਸੀ ਕਿ ਵਿਕਰਮਜੀਤ ਸਿੰਘ ਮਿੱਡੂਖੇੜਾ ਦੇ ਜਿਹੜੇ ਮਰਡਰ ਦੀ ਸਜ਼ਾ ਵੱਧ ਤੋਂ ਵੱਧ ਹੋਣੀ ਚਾਹੀਦੀ।
ਧਨੋਆ ਸਾਹਿਬ, ਇਹਦੇ ਧਨੋਆ ਸਾਹਿਬ, ਧਨੋਆ ਸਾਹਿਬ, ਇੱਕ ਹੋਰ ਦੱਸੋ, ਇਹਦੇ ਵਿੱਚ ਜਿਹੜੇ ਹੋਰ ਆਰੋਪੀ ਫਰਾਰ ਹੈਗੇ, ਉਹਨਾਂ ਵਾਸਤੇ ਕੀ ਆਰਡਰ
ਅਜੇ ਜੀ ਨਾਲ
ਉਹਨਾਂ ਬਾਰੇ ਆਨਰੇਬਲ ਕੋਰਟ ਨੇ ਆਰਡਰ ਕੀਤਾ ਕਿ ਬਾਕੀ ਜੱਜਮੈਂਟ ਆਉਂਦੀ ਹੈ, ਜੱਜਮੈਂਟ ਤੋਂ ਕਲੀਅਰ ਹੋ ਜਾਏਗਾ।
ਕੀਤੇ ਗਏ?
ਆਨਰੇਬਲ ਕੋਰਟ ਨੇ ਇਹ ਆਰਡਰ ਕੀਤਾ ਹੈ, ਡੀਜੀਪੀ ਸਾਹਿਬ ਨੂੰ ਡਾਇਰੈਕਸ਼ਨਸ ਕੀਤੀਆਂ ਨੇ ਕਿ ਉਹਨਾਂ ਦੇ ਲਈ ਜਿਹੜੀ ਇਨਵੈਸਟੀਗੇਸ਼ਨ ਆ ਜਾਂ ਉਹਨਾਂ ਨੂੰ ਬੁਲਾਉਣਾ, ਉਹ ਐਕਸਪੀਡਾਈਟ ਕੀਤਾ ਜਾਵੇ।
2021 ਤੋਂ ਲੈ ਕੇ ਹੁਣ ਜੇ ਅਸੀਂ ਗੱਲ ਕਰੀਏ 2025।
ਉਹ ਤਾਂ ਦੇਖੋ ਜੀ, ਉਹ ਤਾਂ ਮੇਰਾ ਫਰਜ਼ ਸੀ ਮੈਂ ਲੜਨਾ ਤੇ ਅਖੀਰ ਦੇ ਦਮ ਤਾਈਂ ਲੜੂੰਗਾ। ਜਿਵੇਂ ਮੈਂ ਪਹਿਲਾਂ ਵੀ ਕਹਿੰਦਾ ਹੁੰਦਾ ਸੀਗਾ ਵੀ ਜਿੰਨਾ ਚਿਰ ਮੇਰੀ ਜਾਨ 'ਚ ਜਾਨ ਆ, ਮੇਰੇ ਸਾਹ ਸਾਹ, ਮੈਂ ਲੜੂੰਗਾ ਇਹਨਾਂ ਨੂੰ ਹੋਰ। ਮੈਂ ਸੋਚਦਾ ਹਜੇ ਤਾਂ ਫਸਟ ਸਟੈਪ ਹੈ ਜਸਟਿਸ ਦਾ, ਹਜੇ ਜਸਟਿਸ ਹੋਣ ਵਾਲਾ ਪਿਆ, ਹਜੇ ਹੋਇਆ ਨਹੀਂ ਚੱਜ ਨਾਲ।
ਹਾਂਜੀ।
ਫੈਸਲਾ ਸੈਟੀਸਫੈਕਟਰੀ ਹੈ, ਲਾਈਫ ਇੰਪ੍ਰਿਜ਼ਨਮੈਂਟ ਸੁਣਾਈ ਗਈ ਹੈ ਫਾਰ their act, ਠੀਕ ਹੈ। ਤੋਂ ਬਾਕੀ ਜੋ ਤਿੰਨ ਅਕਿਊਜ਼ਡ ਨੇ, ਜੋ ਇਸ ਚ ਕਨਸਪੀਰੇਟਰਸ ਬਰੀ ਕੀਤੇ ਗਏ ਸੀਗੇ, ਉਹ ਜਜਮੈਂਟ ਆਉਣ ਤੋਂ ਬਾਅਦ ਦੇਖਿਆ ਜਾਏਗਾ ਕਿ ਉਹਨਾਂ ਨੂੰ ਆਪਣਾ ਉਹਨਾਂ ਲਈ ਅਪੀਲ ਦਾਇਰ ਕਰਨੀ ਹੈ ਤਾਂ ਉਹਨਾਂ ਦਾ ਕੀ ਰੋਲ।
ਕੀ ਹਾਈ ਕੋਰਟ ਦਾ ਮੂਵ ਕੀਤਾ ਜਾਵੇਗਾ ਧਨੋਆ ਸਾਹਿਬ, ਜਿਸ ਤਰੀਕੇ ਨਾਲ ਤਿੰਨ ਜਿਹੜੇ ਅਮਿਤ ਡਾਗਰ ਹੋ ਗਿਆ, ਕੌਸ਼ਲ ਚੌਧਰੀ ਹੋ ਗਿਆ, ਤਮਾਮ ਜਿਹੜੇ ਬਾਕੀ ਦੇ ਜਿਹੜੇ?
ਹਾਂਜੀ, ਉਹਦੇ ਵਿੱਚ ਜਿਹੜਾ ਕੰਪਲੇਨੈਂਟ ਹੈ, ਉਹ ਵੀ ਹਾਈ ਕੋਰਟ ਆਪਣੀ ਜਿਹੜੀ ਹੈ ਆਨਰੇਬਲ ਹਾਈ ਕੋਰਟ ਦੇ ਵਿੱਚ ਆਪਣੀ ਅਪੀਲ ਦਾਇਰ ਕਰੇਗਾ, ਠੀਕ ਹੈ। ਤੇ ਪਲੱਸ ਜੇ ਇਹ ਅਪੀਲ ਦਾਇਰ ਕਰਨਗੇ ਤਾਂ ਉਹਨਾਂ ਨੂੰ ਅਸੀਂ we will oppose it. Sir, ਇਹ ਬੜਾ ਸੈਟੀਸਫੈਕਟਰੀ ਡਿਸੀਜਨ ਹੈ। ਜਜਮੈਂਟ ਜਿਹੜੀ ਹੈ ਐਜ਼ ਪਰ ਫੈਕਟਸ ਹੈ। ਤਿੰਨੋਂ ਅਕਿਊਜ਼ਡ ਨੂੰ ਲਾਈਫ ਇੰਪ੍ਰਿਜ਼ਨਮੈਂਟ ਸਜ਼ਾ ਕੀਤੀ ਗਈ 302 ਵਿੱਚ ਤੇ 2-2 ਲੱਖ ਰੁਪਇਆ ਜੁਰਮਾਨਾ, ਔਰ ਜੋ ਆਰਮਜ਼ ਐਕਟ ਦੇ ਵਿੱਚ 7-7 ਸਾਲ ਸਜ਼ਾ ਤੇ 482 ਵਿੱਚ 1 ਸਾਲ ਸਜ਼ਾ ਕੀਤੀ ਗਈ। We are satisfied with the verdict.
Sir, ਅੱਜ ਜਿਹੜੀ ਜਿਹੜੀ ਸਜ਼ਾ ਸੁਣਾਈ ਗਈ ਹੈ, ਤੁਸੀਂ ਕਾਫੀ ਲੰਬੀ ਚੌੜੀ ਬਹਿਸ ਕੀ, ਸਾਰੀ ਚੀਜ਼ਾਂ ਦੱਸੀ ਹੈ। ਕਿਸ ਤਰ੍ਹਾਂ ਦਾ ਜਿਹੜਾ ਹੈਗਾ ਤੁਸੀਂ ਤੱਥ ਰੱਖੇ ਸੀਗੇ ਇਸ ਗੱਲ ਨੂੰ?
ਇਹ ਤੱਥ ਰੱਖੇ ਗਏ ਸੀਗੇ ਕਿ it was not a normal murder, ਇਹ ਇੱਕ ਗਰੂਸਮ ਮਰਡਰ ਸੀਗਾ। 15 ਬੁਲਟ ਸ਼ਾਟਸ ਉਹਦੀ ਬਾਡੀ 'ਚ ਇਹਨਾਂ ਨੇ ਮਾਰੇ ਸੀਗੇ, ਜੋ 13 ਬੁਲਟ ਸ਼ਾਟ ਉਹਦੀ ਬਾਡੀ 'ਚੋਂ ਅਕ੍ਰੋਸ ਹੋ ਗਏ ਸੀਗੇ ਤੇ ਦੋ ਬਾਡੀ ਸੀਗੇ ਤੇ ਡੇ ਲਾਈਟ ਮਰਡਰ ਸੀਗਾ ਤੇ ਵਿਦਆਊਟ ਪ੍ਰੋਵੋਕੇਸ਼ਨ ਸੀਗਾ। ਉਸ ਟਾਈਮ ਉਹਨੇ ਹੱਥਾਂ ਸੀ, ਉਹਨੇ ਕਿਸੇ ਨੂੰ ਕੁਝ ਨਹੀਂ ਕਿਹਾ। ਇਸ ਕਰਕੇ ਅਸੀਂ ਕਿਹਾ ਸੀ ਕਿ ਵਿਕਰਮਜੀਤ ਸਿੰਘ ਮਿੱਡੂਖੇੜਾ ਦੇ ਜਿਹੜੇ ਮਰਡਰ ਦੀ ਸਜ਼ਾ ਵੱਧ ਤੋਂ ਵੱਧ ਹੋਣੀ ਚਾਹੀਦੀ।
ਅਜੇ ਜੀ, ਅਜੇ ਜੀ ਨਾਲ
ਇੱਕ ਹੋਰ ਦੱਸੋ, ਇਹਦੇ ਵਿੱਚ ਜਿਹੜੇ ਹੋਰ ਆਰੋਪੀ ਫਰਾਰ ਹੈਗੇ, ਉਹਨਾਂ ਵਾਸਤੇ ਕੀ?
ਉਹਨਾਂ ਬਾਰੇ ਆਨਰੇਬਲ ਕੋਰਟ ਨੇ ਆਰਡਰ ਕੀਤਾ ਹੈ ਕਿ ਬਾਕੀ ਜਜਮੈਂਟ ਆਉਂਦੀ ਹੈ, ਜਜਮੈਂਟ ਤੋਂ ਕਲੀਅਰ ਹੋ ਜਾਏਗਾ। ਆਨਰੇਬਲ ਕੋਰਟ ਨੇ ਇਹ ਆਰਡਰ ਕੀਤਾ ਹੈ, ਡੀਜੀਪੀ ਸਾਹਿਬ ਨੂੰ ਡਾਇਰੈਕਸ਼ਨਸ ਕੀਤੀਆਂ ਨੇ ਕਿ ਉਹਨਾਂ ਦੇ ਲਈ ਜਿਹੜੀ ਇਨਵੈਸਟੀਗੇਸ਼ਨ ਆ ਜਾਂ ਉਹਨਾਂ ਨੂੰ ਬੁਲਾਉਣਾ, ਉਹ ਐਕਸਪੀਡਾਈਟ ਕੀਤਾ ਜਾਵੇ।
2021 ਤੋਂ ਲੈ ਕੇ ਹੁਣ ਜੇ ਅਸੀਂ ਗੱਲ ਕਰੀਏ 2025।
ਦੇਖੋ ਜੀ, ਉਹ ਤਾਂ ਮੇਰਾ ਫਰਜ਼ ਸੀ ਮੈਂ ਲੜਨਾ ਤੇ ਅਖੀਰ ਦੇ ਦਮ ਤਾਈਂ ਲੜੂੰਗਾ। ਜਿਵੇਂ ਮੈਂ ਪਹਿਲਾਂ ਵੀ ਕਹਿੰਦਾ ਹੁੰਦਾ ਸੀਗਾ ਵੀ ਜਿੰਨਾ ਚਿਰ ਮੇਰੀ ਜਾਨ 'ਚ ਜਾਨ ਹੈ, ਮੇਰੇ ਸਾਹ ਸਾਹ, ਮੈਂ ਲੜੂੰਗਾ ਇਹਨਾਂ ਨੂੰ ਹੋਰ। ਮੈਂ ਸੋਚਦਾ ਹਜੇ ਤਾਂ ਫਸਟ ਸਟੈਪ ਹੈ ਜਸਟਿਸ ਦਾ, ਹਜੇ ਜਸਟਿਸ ਹੋਣ ਵਾਲਾ ਪਿਆ, ਹਜੇ ਹੋਇਆ ਨਹੀਂ ਚੱਜ ਨਾਲ।
ਹਾਂਜੀ।
ਫੈਸਲਾ ਸੈਟੀਸਫੈਕਟਰੀ ਹੈ, ਲਾਈਫ ਇੰਪ੍ਰਿਜ਼ਨਮੈਂਟ ਸੁਣਾਈ ਗਈ ਹੈ ਫਾਰ their act, ਠੀਕ ਹੈ। ਤੋਂ ਬਾਕੀ ਜੋ ਤਿੰਨ ਅਕਿਊਜ਼ਡ ਨੇ, ਜੋ ਇਸ ਚ ਕਨਸਪੀਰੇਟਰਸ ਬਰੀ ਕੀਤੇ ਗਏ ਸੀਗੇ, ਉਹ ਜਜਮੈਂਟ ਆਉਣ ਤੋਂ ਬਾਅਦ ਦੇਖਿਆ ਜਾਏਗਾ ਕਿ ਉਹਨਾਂ ਨੂੰ ਆਪਣਾ ਉਹਨਾਂ ਲਈ ਅਪੀਲ ਦਾਇਰ ਕਰਨੀ ਹੈ ਤਾਂ ਉਹਨਾਂ ਦਾ ਕੀ ਰੋਲ।
ਕੀ ਹਾਈ ਕੋਰਟ ਦਾ ਮੂਵ ਕੀਤਾ ਜਾਵੇਗਾ ਧਨੋਆ ਸਾਹਿਬ, ਜਿਸ ਤਰੀਕੇ ਨਾਲ ਤਿੰਨ ਜਿਹੜੇ ਅਮਿਤ ਡਾਗਰ ਹੋ ਗਿਆ, ਕੌਸ਼ਲ ਚੌਧਰੀ ਹੋ ਗਿਆ, ਤਮਾਮ ਜਿਹੜੇ ਬਾਕੀ ਦੇ ਜਿਹੜੇ?
ਹਾਂਜੀ, ਉਹਦੇ ਵਿੱਚ ਜਿਹੜਾ ਕੰਪਲੇਨੈਂਟ ਹੈ, ਉਹ ਵੀ ਹਾਈ ਕੋਰਟ ਆਪਣੀ ਜਿਹੜੀ ਹੈ ਆਨਰੇਬਲ ਹਾਈ ਕੋਰਟ ਦੇ ਵਿੱਚ ਆਪਣੀ ਅਪੀਲ ਦਾਇਰ ਕਰੇਗਾ, ਠੀਕ ਹੈ। ਤੇ ਪਲੱਸ ਜੇ ਇਹ ਅਪੀਲ ਦਾਇਰ ਕਰਨਗੇ ਤਾਂ ਉਹਨਾਂ ਨੂੰ ਅਸੀਂ we will oppose it. Sir, ਇਹ ਬੜਾ ਸੈਟੀਸਫੈਕਟਰੀ ਡਿਸੀਜਨ ਹੈ। ਜਜਮੈਂਟ ਜਿਹੜੀ ਹੈ ਐਜ਼ ਪਰ ਫੈਕਟਸ ਹੈ। ਤਿੰਨੋਂ ਅਕਿਊਜ਼ਡ ਨੂੰ ਲਾਈਫ ਇੰਪ੍ਰਿਜ਼ਨਮੈਂਟ ਸਜ਼ਾ ਕੀਤੀ ਗਈ 302 ਵਿੱਚ ਤੇ 2-2 ਲੱਖ ਰੁਪਇਆ ਜੁਰਮਾਨਾ, ਔਰ ਜੋ ਆਰਮਜ਼ ਐਕਟ ਦੇ ਵਿੱਚ 7-7 ਸਾਲ ਸਜ਼ਾ ਤੇ 482 ਵਿੱਚ 1 ਸਾਲ ਸਜ਼ਾ ਕੀਤੀ ਗਈ। We are satisfied with the verdict.
Sir, ਅੱਜ ਜਿਹੜੀ ਜਿਹੜੀ ਸਜ਼ਾ ਸੁਣਾਈ ਗਈ ਹੈ, ਤੁਸੀਂ ਕਾਫੀ ਲੰਬੀ ਚੌੜੀ ਬਹਿਸ ਕੀ, ਸਾਰੀ ਚੀਜ਼ਾਂ ਦੱਸੀ ਹੈ। ਕਿਸ ਤਰ੍ਹਾਂ ਦਾ ਜਿਹੜਾ ਹੈਗਾ ਤੁਸੀਂ ਤੱਥ ਰੱਖੇ ਸੀਗੇ ਇਸ ਗੱਲ ਨੂੰ?
ਇਹ ਤੱਥ ਰੱਖੇ ਗਏ ਸੀਗੇ ਕਿ it was not a normal murder, ਇਹ ਇੱਕ ਗਰੂਸਮ ਮਰਡਰ ਸੀਗਾ। 15 ਬੁਲਟ ਸ਼ਾਟਸ ਉਹਦੀ ਬਾਡੀ 'ਚ ਇਹਨਾਂ ਨੇ ਮਾਰੇ ਸੀਗੇ, ਜੋ 13 ਬੁਲਟ ਸ਼ਾਟ ਉਹਦੀ ਬਾਡੀ 'ਚੋਂ ਅਕ੍ਰੋਸ ਹੋ ਗਏ ਸੀਗੇ ਤੇ ਦੋ ਬਾਡੀ ਸੀਗੇ ਤੇ ਡੇ ਲਾਈਟ ਮਰਡਰ ਸੀਗਾ ਤੇ ਵਿਦਆਊਟ ਪ੍ਰੋਵੋਕੇਸ਼ਨ ਸੀਗਾ। ਉਸ ਟਾਈਮ ਉਹਨੇ ਨਿਹੱਥਾ ਸੀ, ਉਹਨੇ ਕਿਸੇ ਨੂੰ ਕੁਝ ਨਹੀਂ ਕਿਹਾ। ਇਸ ਕਰਕੇ ਅਸੀਂ ਕਿਹਾ ਸੀ ਕਿ ਵਿਕਰਮਜੀਤ ਸਿੰਘ ਮਿੱਡੂਖੇੜਾ ਦੇ ਜਿਹੜੇ ਮਰਡਰ ਦੀ ਸਜ਼ਾ ਵੱਧ ਤੋਂ ਵੱਧ ਹੋਣੀ ਚਾਹੀਦੀ।
ਧਨੋਆ ਸਾਹਿਬ, ਇੱਕ ਹੋਰ ਦੱਸੋ, ਇਹਦੇ ਵਿੱਚ ਜਿਹੜੇ ਹੋਰ ਆਰੋਪੀ ਫਰਾਰ ਹੈਗੇ, ਉਹਨਾਂ ਵਾਸਤੇ ਕੀ ਆਰਡਰ
ਠੀਕ ਹੈ, ਅਜੇ ਜੀ ਨਾਲ
ਉਹਨਾਂ ਬਾਰੇ ਆਨਰੇਬਲ ਕੋਰਟ ਨੇ ਆਰਡਰ ਕੀਤਾ ਕਿ ਬਾਕੀ ਜਜਮੈਂਟ ਆਉਂਦੀ ਹੈ, ਜਜਮੈਂਟ ਤੋਂ ਕਲੀਅਰ ਹੋ ਜਾਏਗਾ।
ਕੀਤੇ ਗਿਆ?
ਆਨਰੇਬਲ ਕੋਰਟ ਨੇ ਇਹ ਆਰਡਰ ਕੀਤਾ ਹੈ, ਡੀਜੀਪੀ ਸਾਹਿਬ ਨੂੰ ਡਾਇਰੈਕਸ਼ਨਸ ਕੀਤੀਆਂ ਨੇ ਕਿ ਉਹਨਾਂ ਦੇ ਲਈ ਜਿਹੜੀ ਇਨਵੈਸਟੀਗੇਸ਼ਨ ਆ ਜਾਂ ਉਹਨਾਂ ਨੂੰ ਬੁਲਾਉਣਾ, ਉਹ ਐਕਸਪੀਡਾਈਟ ਕੀਤਾ ਜਾਵੇ।
2021 ਤੋਂ ਲੈ ਕੇ ਹੁਣ ਜੇ ਅਸੀਂ ਗੱਲ ਕਰ ਲਈਏ 2025।
ਉਹ ਤਾਂ ਦੇਖੋ ਜੀ, ਉਹ ਤਾਂ ਮੇਰਾ ਫਰਜ਼ ਸੀ ਮੈਂ ਲੜਨਾ ਤੇ ਅਖੀਰ ਦੇ ਦਮ ਤਾਈਂ ਲੜੂੰਗਾ। ਜਿਵੇਂ ਮੈਂ ਪਹਿਲਾਂ ਵੀ ਕਹਿੰਦਾ ਹੁੰਦਾ ਸੀਗਾ ਵੀ ਜਿੰਨਾ ਚਿਰ ਮੇਰੀ ਜਾਨ 'ਚ ਜਾਨ ਹੈ, ਮੇਰੇ ਸਾਹ ਸਾਹ, ਮੈਂ ਲੜੂੰਗਾ ਇਹਨਾਂ ਨੂੰ ਹੋਰ। ਮੈਂ ਸੋਚਦਾ ਹਜੇ ਤਾਂ ਫਸਟ ਸਟੈਪ ਹੈ ਜਸਟਿਸ ਦਾ, ਹਜੇ ਜਸਟਿਸ ਹੋਣ ਵਾਲਾ ਪਿਆ, ਹਜੇ ਹੋਇਆ ਨਹੀਂ ਚੱਜ ਨਾਲ।
ਠੀਕ ਹੈ, ਹਾਂਜੀ।
ਫੈਸਲਾ ਸੈਟੀਸਫੈਕਟਰੀ ਹੈ, ਲਾਈਫ ਇੰਪ੍ਰਿਜ਼ਨਮੈਂਟ ਸੁਣਾਈ ਗਈ ਹੈ ਫਾਰ their act, ਠੀਕ ਹੈ। ਤੋਂ ਬਾਕੀ ਜੋ ਤਿੰਨ ਅਕਿਊਜ਼ਡ ਨੇ, ਜੋ ਇਸ ਚ ਕਨਸਪੀਰੇਟਰਸ ਬਰੀ ਕੀਤੇ ਗਏ ਸੀਗੇ, ਉਹ ਜਜਮੈਂਟ ਆਉਣ ਤੋਂ ਬਾਅਦ ਦੇਖਿਆ ਜਾਏਗਾ ਕਿ ਉਹਨਾਂ ਨੂੰ ਆਪਣਾ ਉਹਨਾਂ ਲਈ ਅਪੀਲ ਦਾਇਰ ਕਰਨੀ ਹੈ ਤਾਂ ਉਹਨਾਂ ਦਾ ਕੀ ਰੋਲ।
ਕੀ ਹਾਈ ਕੋਰਟ ਦਾ ਮੂਵ ਕੀਤਾ ਜਾਵੇਗਾ ਧਨੋਆ ਸਾਹਿਬ, ਜਿਸ ਤਰੀਕੇ ਨਾਲ ਤਿੰਨ ਜਿਹੜੇ ਅਮਿਤ ਡਾਗਰ ਹੋ ਗਿਆ, ਕੌਸ਼ਲ ਚੌਧਰੀ ਹੋ ਗਿਆ, ਤਮਾਮ ਜਿਹੜੇ ਬਾਕੀ ਦੇ ਜਿਹੜੇ?
ਹਾਂਜੀ, ਉਹਦੇ ਵਿੱਚ ਜਿਹੜਾ ਕੰਪਲੇਨੈਂਟ ਹੈ, ਉਹ ਵੀ ਹਾਈ ਕੋਰਟ ਆਪਣੀ ਜਿਹੜੀ ਆਨਰੇਬਲ ਹਾਈ ਕੋਰਟ ਦੇ ਵਿੱਚ ਆਪਣੀ ਅਪੀਲ ਦਾਇਰ ਕਰੇਗਾ, ਠੀਕ ਹੈ। ਤੇ ਪਲੱਸ ਜੇ ਇਹ ਅਪੀਲ ਦਾਇਰ ਕਰਨਗੇ ਤਾਂ ਉਹਨਾਂ ਨੂੰ ਅਸੀਂ we will oppose it. Sir, ਇਹ ਬੜਾ ਸੈਟੀਸਫੈਕਟਰੀ ਡਿਸੀਜਨ ਹੈ। ਜਜਮੈਂਟ ਜਿਹੜੀ ਹੈ ਐਜ਼ ਪਰ ਫੈਕਟਸ ਹੈ। ਤਿੰਨੋਂ ਅਕਿਊਜ਼ਡ ਨੂੰ ਲਾਈਫ ਇੰਪ੍ਰਿਜ਼ਨਮੈਂਟ ਸਜ਼ਾ ਕੀਤੀ ਗਈ 302 ਵਿੱਚ ਤੇ 2-2 ਲੱਖ ਰੁਪਇਆ ਜੁਰਮਾਨਾ, ਔਰ ਜੋ ਆਰਮਜ਼ ਐਕਟ ਦੇ ਵਿੱਚ 7-7 ਸਾਲ ਸਜ਼ਾ ਤੇ 482 ਵਿੱਚ 1 ਸਾਲ ਸਜ਼ਾ ਕੀਤੀ ਗਈ। We are satisfied with the verdict.
Sir, ਅੱਜ ਜਿਹੜੀ ਸਜ਼ਾ ਸੁਣਾਈ ਗਈ ਹੈ, ਤੁਸੀਂ ਕਾਫੀ ਲੰਬੀ ਚੌੜੀ ਬਹਿਸ ਕੀ, ਸਾਰੀ ਚੀਜ਼ਾਂ ਦੱਸੀ ਹੈ, ਕਿਸ ਤਰ੍ਹਾਂ ਦਾ ਜਿਹੜਾ ਹੈਗਾ ਤੁਸੀਂ ਤੱਥ ਰੱਖੇ ਸੀਗੇ ਇਸ ਗੱਲ ਨੂੰ?
ਇਹ ਤੱਥ ਰੱਖੇ ਗਏ ਸੀਗੇ ਕਿ it was not a normal murder, ਇਹ ਇੱਕ ਗਰੂਸਮ ਮਰਡਰ ਸੀਗਾ। 15 ਬੁਲਟ ਸ਼ਾਟਸ ਉਹਦੀ ਬਾਡੀ 'ਚ ਇਹਨਾਂ ਨੇ ਮਾਰੇ ਸੀਗੇ, ਜੋ 13 ਬੁਲਟ ਸ਼ਾਟ ਉਹਦੀ ਬਾਡੀ 'ਚੋਂ ਅਕ੍ਰੋਸ ਹੋ ਗਏ ਸੀਗੇ ਤੇ ਦੋ ਬਾਡੀ ਸੀਗੇ ਤੇ ਡੇ ਲਾਈਟ ਮਰਡਰ ਸੀਗਾ ਤੇ ਵਿਦਆਊਟ ਪ੍ਰੋਵੋਕੇਸ਼ਨ ਸੀਗਾ। ਉਸ ਟਾਈਮ ਉਹਨੇ ਨਿਹੱਥਾ ਸੀ, ਉਹਨੇ ਕਿਸੇ ਨੂੰ ਕੁਝ ਨਹੀਂ ਕਿਹਾ। ਇਸ ਕਰਕੇ ਅਸੀਂ ਕਿਹਾ ਸੀ ਕਿ ਵਿਕਰਮਜੀਤ ਸਿੰਘ ਮਿੱਡੂਖੇੜਾ ਦੇ ਜਿਹੜੇ ਮਰਡਰ ਦੀ ਸਜ਼ਾ ਵੱਧ ਤੋਂ ਵੱਧ ਹੋਣੀ ਚਾਹੀਦੀ।
ਧਨੋਆ ਸਾਹਿਬ, ਇੱਕ ਹੋਰ ਦੱਸੋ, ਇਹਦੇ ਵਿੱਚ ਜਿਹੜੇ ਹੋਰ ਆਰੋਪੀ ਫਰਾਰ ਹੈਗੇ, ਉਹਨਾਂ ਵਾਸਤੇ ਕੀ ਆਰਡਰ
ਠੀਕ ਹੈ, ਅਜੇ ਜੀ ਨਾਲ
ਉਹਨਾਂ ਬਾਰੇ ਆਨਰੇਬਲ ਕੋਰਟ ਨੇ ਆਰਡਰ ਕੀਤਾ ਕਿ ਬਾਕੀ ਜਜਮੈਂਟ ਆਉਂਦੀ ਹੈ, ਜਜਮੈਂਟ ਤੋਂ ਕਲੀਅਰ ਹੋ ਜਾਏਗਾ।
ਕੀਤੇ ਗਿਆ?
ਆਨਰੇਬਲ ਕੋਰਟ ਨੇ ਇਹ ਆਰਡਰ ਕੀਤਾ ਹੈ, ਡੀਜੀਪੀ ਸਾਹਿਬ ਨੂੰ ਡਾਇਰੈਕਸ਼ਨਸ ਕੀਤੀਆਂ ਨੇ ਕਿ ਉਹਨਾਂ ਦੇ ਲਈ ਜਿਹੜੀ ਇਨਵੈਸਟੀਗੇਸ਼ਨ ਆ ਜਾਂ ਉਹਨਾਂ ਨੂੰ ਬੁਲਾਉਣਾ, ਉਹ ਐਕਸਪੀਡਾਈਟ ਕੀਤਾ ਜਾਵੇ।
2021 ਤੋਂ ਲੈ ਕੇ ਹੁਣ ਜੇ ਅਸੀਂ ਗੱਲ ਕਰ ਲਈਏ 2025।
ਉਹ ਤਾਂ ਦੇਖੋ ਜੀ, ਉਹ ਤਾਂ ਮੇਰਾ ਫਰਜ਼ ਸੀ ਮੈਂ ਲੜਨਾ ਤੇ ਅਖੀਰ ਦੇ ਦਮ ਤਾਈਂ ਲੜੂੰਗਾ। ਜਿਵੇਂ ਮੈਂ ਪਹਿਲਾਂ ਵੀ ਕਹਿੰਦਾ ਹੁੰਦਾ ਸੀਗਾ ਵੀ ਜਿੰਨਾ ਚਿਰ ਮੇਰੀ ਜਾਨ 'ਚ ਜਾਨ ਹੈ, ਮੇਰੇ ਸਾਹ ਸਾਹ, ਮੈਂ ਲੜੂੰਗਾ ਇਹਨਾਂ ਨੂੰ ਹੋਰ। ਮੈਂ ਸੋਚਦਾ ਹਜੇ ਤਾਂ ਫਸਟ ਸਟੈਪ ਹੈ ਜਸਟਿਸ ਦਾ, ਹਜੇ ਜਸਟਿਸ ਹੋਣ ਵਾਲਾ ਪਿਆ, ਹਜੇ ਹੋਇਆ ਨਹੀਂ ਚੱਜ ਨਾਲ।
ਹਾਂਜੀ।
ਫੈਸਲਾ ਸੈਟੀਸਫੈਕਟਰੀ ਹੈ, ਲਾਈਫ ਇੰਪ੍ਰਿਜ਼ਨਮੈਂਟ ਸੁਣਾਈ ਗਈ ਹੈ ਫਾਰ their act, ਠੀਕ ਹੈ। ਤੋਂ ਬਾਕੀ ਜੋ ਤਿੰਨ ਅਕਿਊਜ਼ਡ ਨੇ, ਜੋ ਇਸ ਚ ਕਨਸਪੀਰੇਟਰਸ ਬਰੀ ਕੀਤੇ ਗਏ ਸੀਗੇ, ਉਹ ਜਜਮੈਂਟ ਆਉਣ ਤੋਂ ਬਾਅਦ ਦੇਖਿਆ ਜਾਏਗਾ ਕਿ ਉਹਨਾਂ ਨੂੰ ਆਪਣਾ ਉਹਨਾਂ ਲਈ ਅਪੀਲ ਦਾਇਰ ਕਰਨੀ ਹੈ ਤਾਂ ਉਹਨਾਂ ਦਾ ਕੀ ਰੋਲ।
ਕੀ ਹਾਈ ਕੋਰਟ ਦਾ ਮੂਵ ਕੀਤਾ ਜਾਵੇਗਾ ਧਨੌਆ ਸਾਹਿਬ, ਜਿਸ ਤਰੀਕੇ ਨਾਲ ਤਿੰਨ ਜਿਹੜੇ ਅਮਿਤ ਡਾਗਰ ਹੋ ਗਿਆ, ਕੌਸ਼ਲ ਚੌਧਰੀ ਹੋ ਗਿਆ, ਤਮਾਮ ਜਿਹੜੇ ਬਾਕੀ ਦੇ ਜਿਹੜੇ?
ਹਾਂਜੀ, ਉਹਦੇ ਵਿੱਚ ਜਿਹੜਾ ਕੰਪਲੇਨੈਂਟ ਹੈ, ਉਹ ਵੀ ਹਾਈ ਕੋਰਟ ਆਪਣੀ ਜਿਹੜੀ ਆਨਰੇਬਲ ਹਾਈ ਕੋਰਟ ਦੇ ਵਿੱਚ ਆਪਣੀ ਅਪੀਲ ਦਾਇਰ ਕਰੇਗਾ, ਠੀਕ ਹੈ। ਤੇ ਪਲੱਸ ਜੇ ਇਹ ਅਪੀਲ ਦਾਇਰ ਕਰਨਗੇ ਤਾਂ ਉਹਨਾਂ ਨੂੰ ਅਸੀਂ we will oppose it. Sir, ਇਹ ਬੜਾ ਸੈਟੀਸਫੈਕਟਰੀ ਡਿਸੀਜਨ ਹੈ। ਜਜਮੈਂਟ ਜਿਹੜੀ ਹੈ ਐਜ਼ ਪਰ ਫੈਕਟਸ ਹੈ। ਤਿੰਨੋਂ ਅਕਿਊਜ਼ਡ ਨੂੰ ਲਾਈਫ ਇੰਪ੍ਰਿਜ਼ਨਮੈਂਟ ਸਜ਼ਾ ਕੀਤੀ ਗਈ 302 ਵਿੱਚ ਤੇ 2-2 ਲੱਖ ਰੁਪਇਆ ਜੁਰਮਾਨਾ, ਔਰ ਜੋ ਆਰਮਜ਼ ਐਕਟ ਦੇ ਵਿੱਚ 7-7 ਸਾਲ ਸਜ਼ਾ ਤੇ 482 ਵਿੱਚ 1 ਸਾਲ ਸਜ਼ਾ ਕੀਤੀ ਗਈ। We are satisfied with the verdict.
Sir, ਅੱਜ ਜਿਹੜੀ ਜਿਹੜੀ ਸਜ਼ਾ ਸੁਣਾਈ ਗਈ ਹੈ, ਤੁਸੀਂ ਕਾਫੀ ਲੰਬੀ ਚੌੜੀ ਬਹਿਸ ਕੀ, ਸਾਰੀ ਚੀਜ਼ਾਂ ਦੱਸੀ ਹੈ। ਕਿਸ ਤਰ੍ਹਾਂ ਦਾ ਜਿਹੜਾ ਹੈਗਾ ਤੁਸੀਂ ਤੱਥ ਰੱਖੇ ਸੀਗੇ ਇਸ ਗੱਲ ਨੂੰ?
ਇਹ ਤੱਥ ਰੱਖੇ ਗਏ ਸੀਗੇ ਕਿ it was not a normal murder, ਇਹ ਇੱਕ ਗਰੂਸਮ ਮਰਡਰ ਸੀਗਾ। 15 ਬੁਲਟ ਸ਼ਾਟਸ ਉਹਦੀ ਬਾਡੀ 'ਚ ਇਹਨਾਂ ਨੇ ਮਾਰੇ ਸੀਗੇ, ਜੋ 13 ਬੁਲਟ ਸ਼ਾਟ ਉਹਦੀ ਬਾਡੀ 'ਚੋਂ ਅਕ੍ਰੋਸ ਹੋ ਗਏ ਸੀਗੇ ਤੇ ਦੋ ਬਾਡੀ ਸੀਗੇ, ਤੇ ਡੇ ਲਾਈਟ ਮਰਡਰ ਸੀਗਾ ਤੇ ਵਿਦਆਊਟ ਪ੍ਰੋਵੋਕੇਸ਼ਨ ਸੀਗਾ। ਉਸ ਟਾਈਮ ਉਹਨੇ ਨਿਹੱਥਾ ਸੀ, ਉਹਨੇ ਕਿਸੇ ਨੂੰ ਕੁਝ ਨਹੀਂ ਕਿਹਾ। ਇਸ ਕਰਕੇ ਅਸੀਂ ਕਿਹਾ ਸੀ ਕਿ ਵਿਕਰਮਜੀਤ ਸਿੰਘ ਮਿੱਡੂਖੇੜਾ ਦੇ ਜਿਹੜੇ ਮਰਡਰ ਦੀ ਸਜ਼ਾ ਵੱਧ ਤੋਂ ਵੱਧ ਹੋਣੀ ਚਾਹੀਦੀ।
ਅਜੇ ਜੀ,
ਇੱਕ ਹੋਰ ਦੱਸੋ, ਇਹਦੇ ਵਿੱਚ ਜਿਹੜੇ ਹੋਰ ਆਰੋਪੀ ਫਰਾਰ ਹੈਗੇ, ਉਹਨਾਂ ਵਾਸਤੇ ਕੀ?
ਉਹਨਾਂ ਬਾਰੇ ਆਨਰੇਬਲ ਕੋਰਟ ਨੇ ਆਰਡਰ ਕੀਤਾ ਹੈ ਕਿ ਬਾਕੀ ਜਜਮੈਂਟ ਆਉਂਦੀ ਹੈ, ਜਜਮੈਂਟ ਤੋਂ ਕਲੀਅਰ ਹੋ ਜਾਏਗਾ। ਆਨਰੇਬਲ ਕੋਰਟ ਨੇ ਇਹ ਆਰਡਰ ਕੀਤਾ ਹੈ, ਡੀਜੀਪੀ ਸਾਹਿਬ ਨੂੰ ਡਾਇਰੈਕਸ਼ਨਸ ਕੀਤੀਆਂ ਨੇ ਕਿ ਉਹਨਾਂ ਦੇ ਲਈ ਜਿਹੜੀ ਇਨਵੈਸਟੀਗੇਸ਼ਨ ਆ ਜਾਂ ਉਹਨਾਂ ਨੂੰ ਬੁਲਾਉਣਾ, ਉਹ ਐਕਸਪੀਡਾਈਟ ਕੀਤਾ ਜਾਵੇ।
2021 ਤੋਂ ਲੈ ਕੇ ਹੁਣ ਜੇ ਅਸੀਂ ਗੱਲ ਕਰੀਏ 2025।
ਦੇਖੋ ਜੀ, ਉਹ ਤਾਂ ਮੇਰਾ ਫਰਜ਼ ਸੀ ਮੈਂ ਲੜਨਾ ਤੇ ਅਖੀਰ ਦੇ ਦਮ ਤਾਈਂ ਲੜੂੰਗਾ। ਜਿਵੇਂ ਮੈਂ ਪਹਿਲਾਂ ਵੀ ਕਹਿੰਦਾ ਹੁੰਦਾ ਸੀਗਾ ਵੀ ਜਿੰਨਾ ਚਿਰ ਮੇਰੀ ਜਾਨ 'ਚ ਜਾਨ ਹੈ, ਮੇਰੇ ਸਾਹ ਸਾਹ, ਮੈਂ ਲੜੂੰਗਾ ਇਹਨਾਂ ਨੂੰ ਹੋਰ। ਮੈਂ ਇਹ ਸੋਚਦਾ ਹਜੇ ਤਾਂ ਫਸਟ ਸਟੈਪ ਹੈ ਜਸਟਿਸ ਦਾ, ਹਜੇ ਜਸਟਿਸ ਹੋਣ ਵਾਲਾ ਪਿਆ, ਹਜੇ ਹੋਇਆ ਨਹੀਂ ਚੱਜ ਨਾਲ।
ਹਾਂਜੀ।
ਫੈਸਲਾ ਸੈਟੀਸਫੈਕਟਰੀ ਹੈ, ਲਾਈਫ ਇੰਪ੍ਰਿਜ਼ਨਮੈਂਟ ਸੁਣਾਈ ਗਈ ਹੈ ਫਾਰ their act, ਠੀਕ ਹੈ। ਤੋਂ ਬਾਕੀ ਜੋ ਤਿੰਨ ਅਕਿਊਜ਼ਡ ਨੇ, ਜੋ ਇਸ ਚ ਕਨਸਪੀਰੇਟਰਸ ਬਰੀ ਕੀਤੇ ਗਏ ਸੀਗੇ, ਉਹ ਜਜਮੈਂਟ ਆਉਣ ਤੋਂ ਬਾਅਦ ਦੇਖਿਆ ਜਾਏਗਾ ਕਿ ਉਹਨਾਂ ਨੂੰ ਆਪਣਾ ਉਹਨਾਂ ਲਈ ਅਪੀਲ ਦਾਇਰ ਕਰਨੀ।